ਤੁਸੀਂ ਨਾ ਅਰਜਨ ਢਿੱਲੋਂ ਤੋਂ ਉਹਦੀ ਇੰਟਰਵਿਊ ਦੇ ਵਿੱਚ ਨਾ ਕਿਰਪਾਲ ਸਾਗਰ ਦਾ ਨਾਮ ਬਹੁਤ ਵਾਰੀ ਸੁਣਿਆ ਹੋਊਗਾ। ਬੰਦਾ ਵੀ ਬਹੁਤ ਕਮਾਲ, ਕਿਆ ਪੜ੍ਹਿਆ, ਕਿਆ ਲਿਖਿਆ, ਕਿਆ ਗਾਇਆ, ਕੀ ਸਮਝ ਰੱਖਦਾ ਮੁੰਡਾ ਉਹ ਮੁੰਡਾ। ਇਸ ਤਰ੍ਹਾਂ ਦੇ ਬਹੁਤ ਲੋਕ, ਆਪਾਂ ਇੱਕ ਅਰਜਨ ਢਿੱਲੋਂ ਤੇ ਗੱਲ ਸਮਾਪਤ ਕਰ ਦਿਆਂਗੇ ਤਾਂ ਨਹੀਂ ਗੱਲ ਮਾੜੀ ਹੋਊਗੀ। ਕਿਰਪਾਲ ਸਾਗਰ ਨੇ ਬਹੁਤ, ਆਪਾਂ ਕਹਿ ਸਕਦੇ ਵੀ ਹਸਤੀਆਂ ਨੂੰ ਉਹਦੀ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਦੇ ਵਿੱਚ ਮਦਦ ਕੀਤੀ ਹੈ। ਅੱਜ ਆਪਣੇ ਨਾਲ ਸਰਦਾਰ ਗੁਰਜੀਤ ਸਿੰਘ, ਇਹ ਪ੍ਰਿੰਸੀਪਲ ਆ ਇੱਥੋਂ ਦੇ, ਮੈਨੇਜਮੈਂਟ ਨੂੰ ਵੇਖਦੇ ਆ। ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਇਸ ਜਿਹੜੀ ਅਰਜਨ ਢਿੱਲੋਂ ਵਰਗੀ ਪ੍ਰਾਪਤੀ ਆ ਨਾ, ਤੇ ਇਸ ਅਕੈਡਮੀ ਦੀਆਂ ਇਹ ਪ੍ਰਾਪਤੀਆਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ, ਅੱਗੇ ਦੀ ਅੱਗੇ ਵਧ ਰਹੇ ਆ। ਮੈਂ ਜਦੋਂ ਵੀ ਇੱਧਰਲੇ ਪਾਸੇ ਆਵਾਂ, ਰਾਹੋਂ ਵਾਲੇ ਪਾਸੇ ਆਵਾਂ, ਤਾਂ ਮੈਂ ਸਰ ਨਾਲ ਗੱਲਬਾਤ ਅਕਸਰ ਹੀ ਕਰਦਾ ਰਹਿੰਦਾ ਹੁੰਦਾ, ਅਕਸਰ ਹੀ ਇੱਥੇ ਆ ਕੇ ਜਾਂਦਾ ਹੁੰਦਾ। ਇਸ ਮਾਹੌਲ ਨੂੰ ਦੇਖ ਕੇ ਚੰਗਾ ਲੱਗਦਾ, ਬਹੁਤ ਚੰਗਾ ਲੱਗਦਾ। ਤੇ ਇਸ ਅਕੈਡਮੀ ਦੀ ਇੱਕ ਖਾਸੀਅਤ ਹੋਰ ਆ ਕਿ ਬਹੁਤ ਸਾਰੇ ਮਾਪੇ ਹੁੰਦੇ ਆ, ਜਿਵੇਂ ਐਨ ਆਰ ਆਈ ਮਾਪੇ ਹੁੰਦੇ ਆ ਜਾਂ ਦੂਰ ਦਰਾਡੇ ਨੌਕਰੀ ਕਰਨ ਵਾਲੇ ਮਾਪੇ ਹੁੰਦੇ ਆ, ਜਾਂ ਬਹੁਤ ਵਾਰ ਕੋਈ ਘਰੇਲੂ ਮਜਬੂਰੀਆਂ ਵਾਲੇ ਮਾਪੇ ਹੁੰਦੇ ਆ, ਜਿਨ੍ਹਾਂ ਨੂੰ ਐਵੇਂ ਲੱਗਦਾ ਹੁੰਦਾ ਕਿ ਅਸੀਂ ਬੱਚਾ ਆਪਣੇ ਕੋਲ ਰੱਖ ਕੇ ਤੇ ਉਹਨੂੰ ਦੂਰ ਛੱਡ ਕੇ ਨਹੀਂ ਆ ਸਕਦੇ, ਤਾਂ ਉਹ ਬੱਚੇ ਇੱਥੇ ਹੋਸਟਲ ਵੀ ਦੇ ਜਾਂਦੇ ਆ ਬੱਚੇ। ਤਾਂ ਇੱਥੋਂ ਮੇਰੇ ਹਿਸਾਬ ਨਾਲ ਜਿੰਨਾ ਕੁ ਮੇਰਾ ਅੰਦਾਜ਼ਾ ਵੀ ਆਪਣਾ ਅਰਜਨ ਢਿੱਲੋਂ ਵੀ ਤਕਰੀਬਨ ਇੱਥੇ ਹੋਸਟਲ ਦੇ ਵਿੱਚ ਰਿਹਾ। ਬਾਕੀ ਸਰ ਨਾਲ ਗੱਲਬਾਤ ਕਰਦੇ ਆ, ਇਹਨਾਂ ਤੋਂ ਪੁੱਛਦੇ ਆ ਆਪਾਂ ਜਿਹੜਾ ਪਿਛਲਾ ਸਮਾਂ ਜਿਹੜਾ ਨਾ ਇੱਕ ਵੀਡੀਓ ਆਪਾਂ ਪਾਈ ਸੀ, ਉਹ ਸਮੇਂ ਦੌਰਾਨ ਇਸ ਅਕੈਡਮੀ ਦੀਆਂ ਕੀ ਪ੍ਰਾਪਤੀਆਂ ਰਹੀਆਂ ਤੇ ਕੀ ਕੀ ਕੁਝ ਦੇ ਰਹੇ, ਆਪਾਂ ਸਾਰੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ
ਸਰ ਮੈਨੂੰ ਪਹਿਲਾਂ ਮੇਰਾ ਤਾਂ ਸਵਾਲ ਹੀ ਅਰਜਨ ਢਿੱਲੋਂ ਤੋਂ ਸ਼ੁਰੂ ਹੁੰਦਾ, ਤੇ ਅਰਜਨ ਢਿੱਲੋਂ ਇੱਥੇ ਇੱਥੇ ਹੋਸਟਲ 'ਚ ਰਹਿੰਦਾ ਹੈ?
ਜੀ, ਅ, ਰਹਿ ਕੇ ਗਏ ਹੈ ਜੀ, ਨੌਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਉਹਨਾਂ ਨੇ ਪੜ੍ਹਾਈ ਕੀਤੀ ਇੱਥੇ।
ਅੱਛਾ, ਨੌਵੀਂ ਤੋਂ ਲੈ ਕੇ ਬਾਰਾਂ।
ਚਾਰ ਸਾਲ ਇੱਥੇ ਰਹੇ ਆ, ਬਾਰ੍ਹਵੀਂ ਕਰਕੇ ਗਏ ਇੱਥੋਂ।
ਜੀ ਜੀ। ਤੇ ਬਹੁਤ ਸਾਰੇ ਲੋਕ ਐਵੇਂ ਸੋਚਦੇ ਆ ਵੀ ਉਹ ਬੰਦਾ ਪੜ੍ਹਿਆ ਬਹੁਤ ਆ ਤਾਂ ਉਹ ਲਾਇਬ੍ਰੇਰੀ 'ਚ ਬਹੁਤ ਸਮਾਂ ਬਤੀਤ ਕਰਦਾ ਹੋਊਗਾ, ਇਹ 'ਚ ਕੋਈ ਸ਼ੱਕ।
ਹਾਂ ਹਾਂ, ਬਿਲਕੁਲ ਬਿਲਕੁਲ, ਡੈਫੀਨਿਟਲੀ ਜੀ। ਲਾਇਬ੍ਰੇਰੀ ਦੇ ਵਿੱਚ ਵੀ ਤੇ ਮਿਊਜ਼ਿਕ ਰੂਮ ਦੇ ਵਿੱਚ ਵੀ ਬੜਾ ਟਾਈਮ ਉਹਨਾਂ ਨੇ ਸਪੈਂਡ ਕੀਤਾ ਤੇ ਅੱਜ ਆਪਾਂ ਜਾਣਦੇ ਹੀ ਹਾਂ ਕਿ ਮਿਊਜ਼ਿਕ ਇੰਡਸਟਰੀ ਦੇ ਇੱਕ ਆਈਕਨ ਬਣ ਚੁੱਕੇ ਹੈ।
ਹਾਂਜੀ ਜੀ।
ਹਾਂਜੀ,
ਕੱਲਾ ਮਿਊਜ਼ਿਕ ਤੌਰ ਤੇ ਨਹੀਂ ਉਹਨਾਂ ਨੂੰ ਜਾਣਦੇ ਲੋਕ, ਉਹਨਾਂ ਨੂੰ ਲੋਕ ਪੜ੍ਹੇ ਲਿਖੇ ਸਮਝਦਾਰ ਇਨਸਾਨ ਤੌਰ ਤੇ ਜਾਣਦੇ ਆ ਕਿ ਉਹਨੂੰ ਦੁਨੀਆ ਦੀ ਵਿਸ਼ਵ ਰਾਜਨੀਤੀ ਦੀ ਗੱਲ ਕਰਾ ਲਓ ਤਾਂ ਉਹਨੂੰ ਸਮਝ ਹੈ, ਤਾਂ ਉਹ ਸਮਝ ਇਸ ਇਹਨਾਂ ਲਾਇਬ੍ਰੇਰੀਆਂ ਚੋਂ, ਆਹ ਕਮਰਿਆਂ ਚੋਂ, ਆਹ ਮੈਦਾਨਾਂ ਚੋਂ ਮਿਲੀ ਹੈ।
ਹਾਂ ਹਾਂ, ਬਿਲਕੁਲ ਬਿਲਕੁਲ। ਇਹ ਇਸ ਸਕੂਲ ਤੋਂ ਇਸ ਅਕੈਡਮੀ ਨੇ ਉਸ ਚੀਜ਼ ਦਾ ਨੀਂਹ ਪੱਥਰ ਰੱਖਿਆ ਤੇ ਜਿਹਦੇ ਲਈ I think ਉਹ ਵੀ ਕਾਫੀ ਐਪਰੀਸ਼ੀਏਟ ਕਰਦੇ ਹੋਣਗੇ ਇਸ ਚੀਜ਼ ਨੂੰ ਕਿ ਵੀ ਉਹਨਾਂ ਨੇ ਇੱਥੇ ਪੜ੍ਹਾਈ ਕੀਤੀ ਹੈ।
ਜੀ ਜੀ। ਤੇ ਇੱਕ ਮੁੰਡਾ ਬਹੁਤ ਤਕੜਾ ਬਾਡੀ ਬਿਲਡਰ ਹੈ ਜਿਹੜਾ, ਉਹ ਆਪਣੇ ਉਹਦੀ ਸ਼ੁਰੂਆਤ ਇਸ ਜਿਮ ਤੋਂ ਹੁੰਦੀ ਹੈ।
ਹਾਂਜੀ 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 ਹਾਂਜੀ, ਉਹ ਯਤਿੰਦਰ ਸਿੰਘ ਹੈਗੇ ਜੀ, ਇਸ ਵੇਲੇ ਫਿਟਨੈਸ ਆਈਕਨ ਮੰਨੇ ਜਾਂਦੇ ਜੀ ਇੰਡੀਆ ਦੇ ਵਿੱਚ।
ਜੀ
ਚੇਨ ਆਫ ਜਿਮਸ ਹੈ ਉਹਨਾਂ ਦੀ ਕਾਫੀ ਵੱਡੇ ਹਾਈ ਲੈਵਲ ਤੇ, ਤੇ ਉਹ ਵੀ ਇੱਥੋਂ ਦੇ ਜੀ, ਨੜਿੰਨਵੇਂ ਪਾਸ ਆਊਟ ਹੈ, ਇੱਥੋਂ ਪੜ੍ਹ ਕੇ ਗਏ ਹੈ ਤੇ ਮਿਸਟਰ ਏਸ਼ੀਆ, ਮਿਸਟਰ ਵਰਲਡ ਕਈ ਖਿਤਾਬ ਜਿੱਤੇ ਉਹਨਾਂ ਨੇ, ਤੇ ਆਏ ਵੀ ਸੀ ਸਾਡੇ ਕੋਲ ਪਿੱਛੇ ਤੇ ਬੜਾ ਮਾਣ, ਹਾਂ YouTube ਤੇ ਵੀਡੀਓ ਵੀ ਪਾਈ ਸੀ ਉਹਨਾਂ ਨੇ, ਬੜਾ ਮਾਣ ਫੀਲ ਕਰਦੇ ਸੀ ਇੱਥੇ ਆ ਕੇ, ਯਾਦ ਕਰਦੇ ਸੀ ਇੱਥੋਂ ਦੇ ਏਰੀਆਜ਼ ਦੇ ਵਿੱਚ ਵੀ ਕਿੱਥੇ ਰਹਿ ਕੇ ਕਿਵੇਂ ਉਹਨਾਂ ਨੇ ਆਪਣੀ ਬਾਡੀ ਬਿਲਡਿੰਗ ਇੱਥੋਂ ਹੀ ਸਟਾਰਟ ਕਰਤੀ ਸੀਗੀ ਉਹਨਾਂ ਨੇ।
ਜੀ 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 ਹਾਂਜੀ, ਉਹ YouTube ਤੇ ਵੀਡੀਓ ਪਾਉਂਦੇ ਆ। ਜੀ ਜੀ ਜੀ। ਅੱਜ ਅਸੀਂ ਨਾ ਜਦੋਂ ਅਸੀਂ ਪੂਰੇ ਇੱਥੇ ਗੇੜਾ ਦਿੱਤਾ ਤੇ ਮੈਂ ਪੁੱਛਦਾ ਸੀ, ਮੈਂ ਗੱਲ ਕਰਦਾ ਸੀ, ਕਿਉਂਕਿ ਅਸੀਂ ਅਰਜਨ ਦੇ ਫੈਨ ਆ ਬਹੁਤ ਜ਼ਿਆਦਾ ਤੇ ਹਾਂਜੀ, ਤੇ ਉਹ ਨਾ ਅਸੀਂ ਮਤਲਬ ਜਦੋਂ ਨਾ ਕਿਸੇ ਬੰਦੇ ਫੈਨ ਹੋਈਏ ਫਿਰ ਬੰਦਾ ਨਾ ਐਵੇਂ ਗੱਲਾਂ ਕਰਦਾ ਕਿ ਯਾਰ ਉਹ ਇੱਥੇ ਖੇਡਿਆ ਹੋਊ, ਯਾਰ ਆਹ ਗਰਾਊਂਡ 'ਚ ਭੱਜਿਆ ਹੋਊ, ਆਹ ਹੋਸਟਲ 'ਚ ਰਿਹਾ ਹੋਊਗਾ, ਜਾਂ ਆਪਾਂ ਗੱਲ ਕਰਦੇ ਹਾਂ ਵੀ ਵੀ ਇੱਥੇ ਯਾਰ ਇੱਥੇ ਖਾਣਾ ਖਾਧਾ ਹੋਊਗਾ।
ਹੂੰ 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 ਅਰਜਨ ਦੇ ਆਪਾਂ ਸਾਰੇ ਹੀ ਫੈਨ ਆ ਭਾਜੀ। ਹੂੰ
ਤੇ ਸਰ ਉਹ ਨਾ ਮੈਸ ਮੈਨੂੰ ਬਹੁਤ ਆਨੰਦ ਆਉਂਦਾ, ਉਹਦਾ ਖਾਣਾ ਬਹੁਤ ਕਮਾਲ ਬਣਦਾ।
ਹਾਂਜੀ ਹਾਂਜੀ,
ਇਹ ਤਕਰੀਬਨ ਮੇਰੇ ਹਿਸਾਬ ਨਾਲ ਜਿਹੜੀ ਚੀਜ਼ ਇੱਥੇ ਤੁਹਾਡੇ ਕੋਲੇ ਨੂਨ ਹੀ ਬਾਹਰੋਂ ਲੈਂਦੇ ਆ ਤਾਂ ਸਾਡਾ ਬਣਦਾ ਵੀ ਆਪਦੇ ਕੋਲ ਹੀ ਆ।
ਸਭ ਕੁਝ ਭਾਜੀ ਸਾਡੇ ਕੋਲ ਤਾਂ ਇਹ ਸਮਝ ਲਓ ਕਿ ਵੀ ਸਿਰਫ ਦਾਲਾਂ ਕੁਛ ਜਿਹੜੀਆਂ ਅਸੀਂ ਪਰਚੇਜ਼ ਕਰਦੇ ਹਾਂ ਜਾਂ ਕੁਛ ਮਸਾਲੇ, ਕੁਛ ਮਸਾਲੇ ਕੁਛ ਮਸਾਲੇ ਆਪਣੇ ਵੀ ਹੈਗੇ ਆ, ਤੇ ਤਕਰੀਬਨ ਬਾਕੀ ਹਰ ਇੱਕ ਚੀਜ਼ ਵੀ ਦੁੱਧ ਕਹਿ ਲਓ, ਦੁੱਧ ਦੇ ਜਿੰਨੇ ਵੀ ਪ੍ਰੋਡਕਟਸ ਹੋ ਗਏ, ਪਨੀਰ, ਮੱਖਣ ਤੇ ਕਣਕ, ਚੌਲ, ਸਬਜ਼ੀਆਂ ਸਾਰੀਆਂ ਹਰ ਤਰ੍ਹਾਂ ਦੀਆਂ, ਫਰੂਟਸ, ਤਕਰੀਬਨ ਸਭ ਕੁਝ ਆਪਣੀ ਹੀ ਪ੍ਰੋਡਕਸ਼ਨ ਹੈ।
ਜੀ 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 ਜੀ
ਇਵਨ ਅਸੀਂ ਆਪਣੀ ਬੇਕਰੀ ਚਲਾਉਂਦੇ ਹਾਂ ਜਿਹਦੇ ਵਿੱਚ ਬੱਚਿਆਂ ਲਈ ਕੇਕ, ਪੈਟੀਜ਼ ਵਗੈਰਾ ਦੀਆਂ ਚੀਜ਼ਾਂ ਆਪ ਬਣਾਉਂਦੇ ਹਾਂ, ਤੇ ਕੰਟੀਨ ਦੇ ਵਿੱਚ ਜਿਹੜਾ ਸਮਾਨ ਹੈ ਥੋੜ੍ਹਾ ਪੈਕਡ ਫੂਡ ਛੱਡ ਕੇ ਬਾਕੀ ਹਰ ਇੱਕ ਚੀਜ਼ ਤਕਰੀਬਨ ਅਸੀਂ ਆਪ ਹੀ ਪ੍ਰੋਡਿਊਸ ਕਰਦੇ ਹਾਂ।
ਜੀ ਜੀ ਜੀ
ਪਰਪਸ ਉਹਦਾ ਇਹੀ ਹੈ ਕਿ ਬਾਹਰਲੀ ਚੀਜ਼ਾਂ ਦਾ ਪਤਾ ਨਹੀਂ ਹੁੰਦਾ ਵੀ ਕੀ ਮਿਲਾਵਟ ਹੈ, ਕਿੱਦਾਂ ਦੀਆਂ ਹੈਗੀਆਂ। ਆਪਣੇ ਹੱਥੀਂ ਚੀਜ਼ ਬਣਾਈ ਹੁੰਦੀ ਹੈ, ਆਪਣੇ ਬੰਦੇ ਲੱਗੇ ਹੈ, ਰਾਅ ਮਟੀਰੀਅਲ ਆਪਣਾ ਤਾਂ ਪਤਾ ਹੁੰਦਾ ਵੀ ਉਹ ਪਿਓਰ ਹੈ, ਆਰਗੈਨਿਕ ਹੈ।
ਜੀ ਜੀ। ਸਰ ਜਿਵੇਂ ਕੋਈ ਇਸ ਅਕੈਡਮੀ ਨੂੰ ਮੈਂ ਦੇਖਿਆ ਵੀ ਬੱਸ ਬੱਸਾਂ ਬਹੁਤ ਹੈਗੀਆਂ, ਨੇੜੇ ਤੇੜੇ ਦੇ ਬੱਚੇ ਤਾਂ ਸੁਬਾਹ ਆਉਂਦੇ ਆ, ਸ਼ਾਮ ਨੂੰ ਘਰੇ ਚਲੇ ਜਾਂਦੇ, ਪਰ ਜਿਵੇਂ ਆਪਾਂ ਅਰਜਨ ਦੀ ਗੱਲ ਕਰੀਏ ਉਹ ਤਾਂ ਉਹਨਾਂ ਦੇ ਮਾਪੇ ਫਿਰ ਹਰ ਰੋਜ਼ ਤਾਂ ਇੱਥੇ ਭੇਜ ਨਹੀਂ ਸਕਦੇ ਸੀ ਕਿਉਂਕਿ ਦੂਰ ਸੀ, ਭਦੌੜ ਬਹੁਤ ਦੂਰ ਆ।
ਜੀ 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 ਨਹੀਂ, ਹਾਂਜੀ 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 ਹਾਂਜੀ
ਤਾਂ ਉਹ ਫਿਰ ਬੱਚੇ ਕਿੰਨੀ ਉਮਰ ਤੋਂ ਬੱਚਾ ਲੈ ਲੈਂਦੇ ਆ ਤੁਸੀਂ ਇੱਥੇ?
ਭਾਜੀ ਸਾਡੇ ਕੋਲ ਨਾ ਜੋ ਫੈਸਿਲਿਟੀ ਹੈਗੀ ਹੈ ਉਹ ਤਿੰਨ ਸਾਲ ਦੇ ਬੱਚੇ ਤੋਂ ਲੈ ਕਰਕੇ ਸਤਾਰਾਂ ਅਠਾਰਾਂ ਸਾਲ ਦੇ ਬੱਚੇ ਤੱਕ ਦੀ ਪੂਰਾ ਪ੍ਰਬੰਧ ਹੈ ਉਹਨਾਂ ਦਾ ਵੀ ਉਹਨਾਂ ਨੂੰ ਆਪਾਂ ਕਿਵੇਂ ਰੱਖਣਾ ਰਹਿਣਾ ਬੱਚੇ ਨੇ, ਉਸ ਹਿਸਾਬ ਨਾਲ ਪੂਰੇ ਮੈਨੇਜ ਪੂਰਾ ਮੈਨੇਜ ਕੀਤਾ ਹੋਇਆ।
ਜੀ
ਤੇ ਜਿਵੇਂ ਆਪਾਂ ਕਲਾਸ ਦੇ ਹਿਸਾਬ ਨਾਲ ਕਹਿ ਦਈਏ ਤਾਂ ਨਰਸਰੀ ਤੋਂ ਲੈ ਕਰਕੇ ਕਲਾਸ ਬਾਰ੍ਹਵੀਂ ਤੱਕ ਬੱਚੇ ਸਾਡੇ ਕੋਲ ਹੈ ਵੀ ਹੈ, ਇਸ ਟਾਈਮ ਵੀ ਹੈਗੇ ਆ, ਹਰ ਏਜ ਗਰੁੱਪ ਦੇ ਬੱਚੇ, ਚਾਹੇ ਉਹ ਮੁੰਡੇ ਚਾਹੇ ਉਹ ਕੁੜੀਆਂ, ਦੋਨੋਂ ਤਰ੍ਹਾਂ।
ਜੀ। ਹੂੰ ਬਹੁਤ ਸਾਰੇ ਤਾਂ ਨਾ ਮਤਲਬ ਮੈਂ ਬੱਚੇ ਆ ਜਿਹੜੇ ਉਹ ਉਹਨਾਂ ਨੂੰ ਇਸ ਕਰਕੇ ਨਹੀਂ ਦਿਖਾ ਸਕਿਆ ਕਿਉਂਕਿ ਬਹੁਤ ਸਾਰੇ ਮਾਪਿਆਂ ਦੀ ਆਪਣੀ ਇੱਕ ਹਾਂ ਵੀ ਉਹ ਹੁੰਦੀ ਆ ਕਿ ਕਹਿੰਦੇ ਕਿ ਸਾਡਾ ਬੱਚਾ ਕਿੱਥੇ ਪੜ੍ਹਦਾ ਸੀ, ਨਹੀਂ ਦੱਸਣਾ ਨਹੀਂ ਦੱਸਣਾ, ਜਾਂ ਕਈ ਬਹੁਤ ਹਸਤੀਆਂ ਦੇ ਬੱਚੇ ਪੜ੍ਹਦੇ ਹੁੰਦੇ ਆਪਾਂ ਨਹੀਂ ਦਿਖਾ ਸਕਦੇ ਹਨਾ, ਪਰ ਇੱਥੇ ਪੜ੍ਹਦੇ ਬਹੁਤ ਆ।
ਲਿਮਿਟੇਸ਼ਨ ਹੈਗੀ ਆ। ਹਾਂ, ਨਹੀਂ ਨਹੀਂ ਦੱਸਣਾ ਚਾਹੁੰਦੇ ਜੀ। ਹਾਂਜੀ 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 ਹਾਂਜੀ
ਮਤਲਬ ਇੱਕ ਗੱਲ ਹੋਰ ਤੁਹਾਨੂੰ ਮੈਂ ਦੱਸਾਂ ਕਿ ਇੱਥੇ ਪ੍ਰਾਈਵੇਸੀ ਬਹੁਤ ਜ਼ਿਆਦਾ ਸਰ, ਸਿਕਿਉਰਿਟੀ ਬਹੁਤ ਜ਼ਿਆਦਾ।
ਸਿਕਿਉਰਿਟੀ ਹੈ ਜੀ, ਚੌਵੀ ਆਵਰ ਸਿਕਿਉਰਿਟੀ ਭਾਜੀ।
ਜੀ
ਇਹ ਜਿੰਨਾ ਤੁਸੀਂ ਕੈਂਪਸ ਦੇਖਿਆ ਹੈ, ਤਕਰੀਬਨ ਢਾਈ ਸੌ ਦੇ ਉੱਪਰ ਕੈਮਰੇ ਲੱਗੇ ਹੋਣੇ ਆ, ਜੇ ਕਿ ਹਰ ਵੇਲੇ ਚੌਵੀ ਘੰਟੇ ਰਿਕਾਰਡਿੰਗ ਚੱਲ ਰਹੀ ਹੈ, ਸਰਵੇਲੈਂਸ ਹੈਗੀ ਹੈ।
ਜੀ।
ਤੇ ਦੇਖੋ, ਬੱਚਿਆਂ ਦਾ ਮਾਮਲਾ, ਸਿਕਿਉਰਿਟੀ ਤਾਂ ਚਾਹੀਦੀ ਹੈ, ਮਸਟ ਹੈ।
ਮੈਂ ਮੈਂ ਤੁਹਾਨੂੰ ਆਪਣਾ ਪਰਸਨਲ ਐਕਸਪੀਰੀਅੰਸ ਦੱਸਦਾ। ਮੈਂ ਉੱਥੋਂ ਗੇਟ ਤੋਂ ਆਇਆ, ਉੱਥੇ ਚਲੋ ਸਿਕਿਉਰਿਟੀ ਕਰਿਆ ਏ, ਤਾਂ ਮੈਨੂੰ ਲੱਗਿਆ ਕਿ ਅਸੀਂ ਕੈਮਰੇ ਲੈ ਕੇ ਅੰਦਰ ਲੰਘ ਗਏ, ਉੱਥੋਂ ਆਇਡੈਂਟੀਫਾਈਡ ਹੋ ਗਏ ਆ, ਬਸ ਠੀਕ ਆ। ਮੈਂ ਉਹ ਜਿੱਥੇ ਵੀ ਗਿਆ ਤਾਂ ਮੈਨੂੰ ਉੱਥੇ ਜਾ ਕੇ ਨਵੇਂ ਸਿਰਿਓਂ ਦੱਸਣਾ ਹੀ ਪਿਆ ਕਿ ਭਾਈ ਮੈਂ ਕੌਣ ਆ, ਮੈਂ ਕਿਉਂ ਆਇਆ, ਮੈਂ ਇੱਥੇ ਮੇਰੇ ਨਾਲ ਦੋ ਮੁੰਡੇ ਫਿਰਦੇ ਆ ਤਾਂ ਕਿਉਂ ਫਿਰਦੇ ਆ।
ਤੋ ਮੇਬੀ ਮਤਲਬ ਮਾਈਂਡ ਨਾ ਕਰਿਓ ਇਸ ਚੀਜ਼ ਨੂੰ, ਬਟ ਇਹ ਬੱਚਿਆਂ ਦੀ ਸੇਫਟੀ ਸਿਕਿਉਰਿਟੀ ਵਾਸਤੇ ਹੀ ਹੈ।
ਮੈਨੂੰ ਚੰਗਾ ਲੱਗਿਆ,
ਹਾਂ, ਇਹ ਆਪਣੀ ਆਪਣੀ ਸਮਝ ਵਾਲੀ ਗੱਲ ਹੈ ਵੀ।
ਮੈਨੂੰ ਚੰਗਾ ਲੱਗਿਆ।
ਹਾਂ,
ਮੈਂ ਜਦੋਂ ਇੱਥੇ ਇੱਧਰ ਕੁੜੀਆਂ ਤੇ ਮੁੰਡੇ ਨਾ ਉਹ ਖੇਡੀ ਜਾਂਦੇ ਆ, ਆਪਣਾ ਬਾਸਕਟਬਾਲ ਖੇਡੇ, ਮੈਨੂੰ ਖੜਕਾ ਜਿਹਾ ਹੋਇਆ, ਮੈਂ ਉਧਰਲੇ ਪਾਸੇ ਚਲਿਆ ਗਿਆ।
ਹੂੰ ਬਾਸਕਟਬਾਲ ਖੇਡ। ਹੂੰ
ਤਾਂ ਉਧਰ ਸਰ ਨੂੰ ਮੈਂ ਫਿਰ ਦੱਸਿਆ ਕਿ ਸਰ ਵੀਡੀਓ ਬਣਾਉਣ ਆਏ ਆ ਜੀ, ਐ ਕਰਕੇ ਵੀ ਸਾਨੂੰ ਬੁਲਾਇਆ ਗਿਆ।
ਹੂੰ ਹੂੰ ਹੂੰ
ਉਧਰ ਗਰਲ ਹੋਸਟਲ ਵਾਲੇ ਪਾਸੇ ਤਾਂ ਸਿਕਿਉਰਿਟੀ, ਉਹ ਤਾਂ ਰਾਸ਼ਟਰਪਤੀ ਦੇ ਹਾਊਸ 'ਚ ਉਨੀ ਸਿਕਿਉਰਿਟੀ ਨਹੀਂ ਹੁੰਦੀ ਜਿੰਨੀ ਉੱਥੇ ਸਿਕਿਉਰਿਟੀ ਬਹੁਤ ਜ਼ਿਆਦਾ।
ਇਹ ਜ਼ਿੰਮੇਵਾਰੀ ਹੈ ਸਾਡੀ ਤੇ ਧੀਆਂ ਸਾਡੀਆਂ ਜੇ ਹੁਣ ਪੇਰੈਂਟਸ ਨੇ ਕਿਸੇ ਮਾਣ ਦੇ ਨਾਲ ਤੇ ਕਿਸੇ ਸੇਫਟੀ ਪਰਪਸ ਦੇ ਐਂਗਲ ਤੋਂ ਦੇਖੀਏ ਤੇ ਉਸ ਹਿਸਾਬ ਨਾਲ ਛੱਡੀਆਂ, ਤੇ ਸਾਨੂੰ ਉਸ ਚੀਜ਼ ਤੇ ਪੂਰਾ ਵੀ ਉਤਰਨਾ ਜ਼ਰੂਰੀ ਹੈ।
ਜੀ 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 ਜੀ
ਤੇ ਅਸੀਂ ਆਪਣੀ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਵੀ ਹਰ ਵੇਲੇ ਅਸੀਂ ਚੁਕੰਨੇ ਹੋਈਏ, ਚੌਵੀ ਘੰਟੇ ਹਾਜ਼ਰ ਰਹੀਦਾ ਜੀ।
ਜੀ ਜੀ। ਸਰ ਜਿਵੇਂ ਤੁਸੀਂ, ਮੈਂ ਦੇਖਿਆ ਵੀ ਇੱਥੇ ਖੇਡਾਂ ਵੀ ਤਕਰੀਬਨ ਸਾਰੀਆਂ ਹੀ ਹੈਗੀਆਂ।
ਜੀ।
ਕ੍ਰਿਕਟ ਬੱਚੇ ਖੇਡ ਸਕਦੇ ਆ, ਫੁੱਟਬਾਲ ਖੇਡ ਸਕਦੇ ਆ, ਉਹ ਬਾਸਕਟਬਾਲ ਖੇਡ ਸਕਦੇ ਆ, ਵਾਲੀਬਾਲ ਚੱਲਦਾ।
ਹੂੰ ਬਾਸਕਟਬਾਲ, ਵਾਲੀਬਾਲ ਚੱਲ ਰਿਹਾ ਇੱਥੇ, ਉੱਥੇ ਕਬੱਡੀ ਦੀ ਤਿਆਰੀ ਚੱਲ ਰਹੀ ਹੈ।
ਸਰ ਮੈਂ ਵੀ ਮਤਲਬ ਜਿਵੇਂ ਆਪਣੀਆਂ ਪੜ੍ਹਾਈ ਦੀਆਂ ਪ੍ਰਾਪਤੀਆਂ ਹੋਣਗੀਆਂ, ਖੇਡਾਂ 'ਚ ਵੀ ਪ੍ਰਾਪਤੀਆਂ ਹੈਗੀਆਂ ਇਸ ਅਕੈਡਮੀ ਦੀਆਂ?
ਮੈਂ ਤੁਹਾਨੂੰ ਖੇਡਾਂ ਦੀਆਂ ਪ੍ਰਾਪਤੀਆਂ ਤੋਂ ਦੱਸਦਾ ਜੀ। ਆਪਣੇ ਕੋਲ ਜਿੱਦਾਂ ਹੁਣੇ ਆਪਾਂ ਗੇਮਸ ਦੀ ਗੱਲ ਕੀਤੀ, football, volleyball, basketball, cricket, athletics, swimming ਤੇ ਕਰਾਟੇ, ਖੋ ਖੋ, ਬੈਡਮਿੰਟਨ, ਇਹ ਗੇਮਾਂ ਜਿਨ੍ਹਾਂ ਦੇ ਪ੍ਰੋਫੈਸ਼ਨਲ ਕੋਚ ਹੈ ਸਾਡੇ ਕੋਲ, ਜਿਹੜੇ ਕਿ ਬੱਚਿਆਂ ਨੂੰ ਮਤਲਬ ਬੱਚਿਆਂ ਦਾ ਲੈਵਲ ਇਨਕਰੀਜ਼ ਕਰਦੇ।
ਜੀ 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 ਜੀ
ਲੈਵਲ ਤੋਂ ਮੇਰਾ ਮਤਲਬ ਹੈ ਜ਼ੋਨ, ਡਿਸਟ੍ਰਿਕਟ, ਸਟੇਟ ਤੇ ਅੱਗੇ ਵੀ।
ਜੀ ਜੀ
ਤੇ ਪ੍ਰਾਪਤੀਆਂ ਦੀ ਜੇ ਮੈਂ ਗੱਲ ਕਰਾਂ ਜੀ, ਇਸ ਸਾਲ ਬਾਸਕਟਬਾਲ ਦੇ ਵਿੱਚ ਅੰਡਰ ਸਤਾਰਾਂ, ਅੰਡਰ ਉੱਨੀ ਕੁੜੀਆਂ ਨੇ ਕਾਫੀ ਹਾਈ ਲੈਵਲ ਤੇ ਸੀ ਬੀ ਐਸ ਈ ਦੇ ਵਿੱਚ ਮੈਡਲ ਪ੍ਰਾਪਤ ਕੀਤੇ ਜੀ।
ਜੀ ਜੀ
ਕ੍ਰਿਕਟ ਦੇ ਵਿੱਚ ਅੰਡਰ ਸਤਾਰਾਂ ਦੇ ਵਿੱਚ ਬॉयਜ਼ ਸਟੇਟ ਲੈਵਲ ਖੇਡ ਕੇ ਆਏ, ਪਟਿਆਲੇ ਗਏ ਸੀਗੇ।
ਜੀ
ਵਾਲੀਬਾਲ ਦੇ ਵਿੱਚ ਉਹਨਾਂ ਨੇ ਡਿਸਟ੍ਰਿਕਟ ਲੈਵਲ ਦੇ ਟੂਰਨਾਮੈਂਟਸ ਜਿੱਤੇ ਹੈ।
ਜੀ
ਤੇ ਬਾਕੀ ਹੋਰ ਵੀ ਗੇਮਾਂ ਦੇ ਵਿੱਚ, ਕਰਾਟੇ ਦੇ ਵਿੱਚ ਬੱਚਿਆਂ ਨੇ ਬੜਾ ਵਧੀਆ ਕੀਤਾ, ਛੋਟੀ ਕੁੜੀਆਂ ਉਹਦੇ ਵਿੱਚ ਬੜੀਆਂ ਐਕਟਿਵ ਹੈਗੀਆਂ, ਗੋਲਡ ਮੈਡਲ ਉਹਨਾਂ ਨੇ ਅਰਨ ਕੀਤੇ ਜ਼ੋਨਲ ਤੇ ਡਿਸਟ੍ਰਿਕਟ ਲੈਵਲ ਤੇ।
ਜੀ ਜੀ ਜੀ
ਤੇ ਇਸ ਚੀਜ਼ ਨੂੰ ਅਸੀਂ ਨਿੱਤ ਹੋਰ ਵਧਾ ਹੀ ਰਹੇ ਹਾਂ ਅੱਗੇ ਦੀ ਅੱਗੇ।
ਜੀ।
ਸਵਿਮਿੰਗ ਦੇ ਵਿੱਚ ਅਸੀਂ ਸਾਡੇ ਬੱਚੇ ਸੀ ਬੀ ਐਸ ਈ ਦੇ ਵਿੱਚ ਸਟੇਟ ਲੈਵਲ ਦੇ ਵਿੱਚ ਪਾਰਟਿਸਿਪੇਟ ਕਰਕੇ ਆਏ, ਰੋਹਤਕ ਕੰਪੀਟੀਸ਼ਨ ਹੋਇਆ ਸੀਗਾ, ਉੱਥੇ ਜਾ ਕੇ।
ਕਿਉਂਕਿ ਆਪਣੇ ਕੋਲ ਇੱਥੇ ਸਵਿਮਿੰਗ ਦਾ ਬਹੁਤ ਪ੍ਰੋਫੈਸ਼ਨਲ ਬਣਿਆ ਹੋਇਆ ਪੂਲ।
ਸਵਿਮਿੰਗ ਪੂਲ ਹੈਗਾ ਜੀ, ਪ੍ਰੋਫੈਸ਼ਨਲ ਹੈ ਜੀ, ਪ੍ਰੋਪਰ ਪ੍ਰੋਫੈਸ਼ਨਲ ਹੈ, ਜਿਹਨੂੰ ਹਾਫ ਓਲੰਪਿਕ ਸਾਈਜ਼ ਬੋਲਦੇ ਆਪਾਂ, ਉਹ ਪ੍ਰੋਪਰ ਪੂਲ ਹੈਗਾ ਆਪਣੇ ਕੋਲ।
ਜੀ ਜੀ।
ਤੇ ਹੁਣ ਤਾਂ ਚਲੋ ਮੌਸਮ ਨਹੀਂ ਹੈ, ਬਟ ਜਦੋਂ ਵੈਦਰ ਦੇ ਵਿੱਚ, ਸਮਰ ਦੇ ਵਿੱਚ ਪੂਰੀ ਪ੍ਰੈਕਟਿਸ ਚੱਲਦੀ ਹੈ ਬੱਚਿਆਂ ਦੀ।
ਜੀ।
ਤੇ ਸਵਿਮਿੰਗ ਕੱਲੀ ਇੱਕ ਮੈਂ ਚੀਜ਼ ਸਮਝਦਾ ਵੀ ਅਸੀਂ ਐਨਕਰੇਜ ਕਰਦੇ ਹਾਂ ਬੱਚਿਆਂ ਨੂੰ, not only as game but as a life skill, ਇਹ ਆਉਣੀ ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ, ਕਿਉਂਕਿ ਸਮੇਂ ਦਾ ਕੋਈ ਪਤਾ ਥੋੜ੍ਹਾ ਨਾ ਕਿੱਥੇ ਕਿਹੜੀ ਚੀਜ਼ ਦੀ ਲੋੜ ਪੈ ਜਾਂਦੀ ਹੈ।
ਜੀ। ਵਾਹ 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 ਵਾਹ। ਜੀ
ਅੱਜ ਬੱਚਿਆਂ ਬੱਚੇ ਸਾਡੇ ਕੋਲ ਹੈਗੇ ਆ, ਉਹਨਾਂ ਕੋਲ ਟਾਈਮ ਹੈ, ਸਾਡੇ ਕੋਲ ਕੋਚ ਹੈ, ਸਾਧਨ ਹੈਗਾ, ਤਾਂ ਕਿਉਂ ਨਾ ਸਿਖਾਈਏ ਆਪਾਂ ਉਹਨਾਂ ਨੂੰ।
ਜੀ। ਨਹੀਂ, ਕੱਲ ਨੂੰ ਸਾਡੇ ਅਸੀਂ ਜ਼ਮੀਨ ਤੇ ਹੀ ਥੋੜੀ ਰਹਿਣਾ।
ਹਾਂ
ਹੋ ਸਕਦਾ ਸਾਡਾ ਬੱਚਾ ਕੋਈ ਸਮੁੰਦਰ 'ਚ ਰਿਸਰਚ ਕਰੇ, ਹੋ ਸਕਦਾ ਸਾਡਾ ਬੱਚਾ ਅਸਮਾਨ ਦੇ ਵਿੱਚ ਕੋਈ ਰਿਸਰਚ ਕਰੇ।
ਹਾਂ, ਤੇ ਇਹ ਸਕਿੱਲ ਆਉਣੀ ਬਹੁਤ ਜ਼ਰੂਰੀ ਹੈ ਜੀ ਇਸ ਦੀ।
ਹਾਂਜੀ ਜੀ ਜੀ
ਤੇ ਇਹ ਜਿਹੜੀ ਏਜ ਹੈ, ਇਹ ਜਿਹੜੀ ਏਜ ਹੁੰਦੀ ਨਾ ਕਲਾਸ ਸੈਕਿੰਡ, ਥਰਡ, ਫੋਰਥ ਦੀ ਜਿਹੜੀ ਉਮਰ ਹੁੰਦੀ ਹੈ, ਅੱਠ, ਨੌ, ਦਸ ਸਾਲ ਤੋਂ ਇਹ ਚੀਜ਼ਾਂ ਸਟਾਰਟ ਕਰ ਦੇਣੀਆਂ ਚਾਹੀਦੀਆਂ ਬੱਚਿਆਂ ਦੀ ਲਾਈਫ ਦੇ ਵਿੱਚ, ਬਹੁਤ ਜ਼ਰੂਰੀ ਹੈ।
ਜੀ
ਕਿਉਂਕਿ ਬੱਚੇ ਦੀ ਨਾ ਉਹ ਜਿਵੇਂ ਜਿਵੇਂ ਉਹਦੀ ਏਜ ਵੱਧਦੀ ਹੈ ਨਾ, ਉਹ ਉਹਦੇ ਹੈਬਿਟਸ ਦੇ ਵਿੱਚ, ਉਹਦੀ ਬਾਡੀ ਦੇ ਵਿੱਚ ਚੀਜ਼ ਉਹ ਰਚ ਜਾਂਦੀ ਹੈ।
ਜੀ
ਇਸ ਕਰਕੇ ਇਹ ਚੀਜ਼ਾਂ ਨਾ ਯੰਗ ਏਜ ਤੋਂ ਸਿਖਾਉਣੀਆਂ ਬਹੁਤ ਜ਼ਰੂਰੀ ਹੈ।
ਜੀ।
ਪੜ੍ਹਾਈ ਦੀ ਵੀ ਆਪਾਂ ਹੁਣ ਪੜ੍ਹਾਈ ਦੀ ਗੱਲ ਕਰੀਏ, ਜੇ ਆਪਾਂ ਇੰਗਲਿਸ਼ ਸਿਖਾਉਂਦੇ ਤੇ ਰਾਈਟ ਨਰਸਰੀ ਕਲਾਸ ਤੋਂ ਆਪਾਂ ਸਟਾਰਟ ਕਰ ਦਿੰਦੇ ਹਾਂ।
ਜੀ।
ਕਿਉਂ ਲੈਂਗੁਏਜਸ ਆਪਾਂ ਜਲਦੀ ਸ਼ੁਰੂ ਕਰ ਦਿੰਦੇ? ਜਿਵੇਂ ਜਿਵੇਂ ਬੱਚਾ ਵੱਡਾ ਹੋਊਗਾ, ਉਨੀ ਉਹ ਚੀਜ਼ ਪੱਕਦੀ ਜਾਂਦੀ ਹੈ ਅੰਦਰ।
ਜੀ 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 ਜੀ।
ਤੇ ਇਸ ਕਰਕੇ ਖੇਡਾਂ ਦੀ ਵੀ ਬੜੀ ਇੰਪੋਰਟੈਂਸ ਹੈ।
ਜੀ
ਸਾਡੇ ਕੋਲ, ਮੈਂ ਤੁਹਾਨੂੰ ਹੋਰ ਇੱਕ ਚੀਜ਼ ਦੱਸਦਾ, ਸਾਡੇ ਕੋਲ ਨਾ ਕੁਝ ਐਡਮਿਸ਼ਨਸ ਇੱਦਾਂ ਆਉਂਦੀਆਂ ਕਿ ਬੱਚੇ ਦੂਰ ਤੋਂ ਆਉਂਦੇ ਕਿ ਬੱਚੇ ਮੋਬਾਈਲ ਐਡਿਕਟਡ ਹੋ ਚੁੱਕੇ।
ਜੀ
ਅੱਜ ਕੱਲ੍ਹ ਇੱਕ ਐਡਿਕਸ਼ਨ ਚੱਲ ਪਿਆ, ਐਡਿਕਸ਼ਨ ਹੀ ਵਰਡ ਬੋਲੂੰਗਾ ਮੈਂ, ਇੱਕ ਨਸ਼ੇ ਦੇ ਤੌਰ 'ਤੇ ਚੀਜ਼ ਵਧੀ ਹੋਈ ਹੈ।
ਜੀ ਜੀ ਜੀ
ਤੇ ਬੱਚੇ ਤੋਂ ਨਾ ਅਸੀਂ ਖੋਹ ਕੇ ਮੋਬਾਈਲ ਨਹੀਂ ਲਿਆ, ਬੱਚੇ ਨੂੰ ਬਿਜ਼ੀ ਕੀਤਾ ਅਸੀਂ, ਉਹਨੂੰ ਡਾਇਰੈਕਸ਼ਨ ਦੇ ਰਹੇ ਕਿ ਉਹ ਖੇਡਾਂ ਵਿੱਚ ਆਵੇ, ਜਾਂ ਉਹਨਾਂ ਦੀਆਂ ਈਵਨਿੰਗ ਕਲਾਸਿਸ ਹੁੰਦੀਆਂ, ਉਹਨਾਂ ਦੀ ਉਹਨਾਂ ਨੂੰ ਕੁਕਿੰਗ ਕਲਾਸਿਸ ਦੇ ਰਹੇ ਹਾਂ।
ਜੀ। ਅੱਛਾ ਜੀ। ਜੀ
ਨਾਈਨਥ ਕਲਾਸ ਤੋਂ ਉੱਪਰ ਅਸੀਂ ਡਿਫੈਂਸ ਦੇ ਲਈ ਤਿਆਰੀ ਕਰਾਉਂਦੇ ਹਾਂ ਬੱਚਿਆਂ ਦੀ, ਕੰਪੀਟੀਸ਼ਨ ਜਿਹੜੀ ਨੀਟ ਹੋ ਗਿਆ, ਜਿਹੜੇ ਮੈਡੀਕਲ ਦਾ ਐਗਜ਼ਾਮ ਹੁੰਦਾ, ਜਾਂ ਆਈਲੈਟਸ ਦੀ ਵੀ ਤਿਆਰੀ ਕਰਾਉਂਦੇ ਹਾਂ ਜਿਨ੍ਹਾਂ ਦੇ ਬੱਚਿਆਂ ਨੇ ਬਾਹਰ ਜਾਣਾ। ਤੇ ਬੱਚਿਆਂ ਨੂੰ ਅਸੀਂ ਬਿਜ਼ੀ ਕੀਤਾ, ਬੱਚਿਆਂ ਨੂੰ ਬਿਜ਼ੀ ਕੀਤਾ ਕਿ ਉਹਨਾਂ ਦਾ ਟਾਈਮ ਜਿਹੜਾ ਸਹੀ ਤਰੀਕੇ ਨਾਲ ਯੂਜ਼ ਹੋਵੇ।
ਜੀ ਜੀ। ਇੱਕ ਤੁਸੀਂ ਹੋਰ ਨਾ ਨੋਟ ਕਰਿਓ ਗੱਲ, ਤੁਸੀਂ ਨਾ ਕਦੇ ਕਿਰਪਾਲ ਸਾਗਰ ਆਇਓ, ਤੁਸੀਂ ਇੱਕ ਚੀਜ਼ ਨੋਟ ਕਰਿਓ ਜਿਹੜੀ ਬਹੁਤ ਅਲੱਗ ਆ, ਸ਼ਾਇਦ ਕਦੇ ਕਿਰਪਾਲ ਸਾਗਰ ਦੀ ਮੈਨੇਜਮੈਂਟ ਲੋਕਾਂ ਤੱਕ ਇਹ ਚੀਜ਼ ਲੈ ਕੇ ਨਾ ਜਾ ਸਕੇ। ਉਹ ਪਤਾ ਕੀ ਚੀਜ਼ ਹੋਊਗੀ? ਤੁਸੀਂ ਤੇ ਨੋਟ ਕਰੋ, ਤੁਹਾਨੂੰ ਨਾ ਕੋਈ ਵੀ ਜਵਾਕ ਫੈਟੀ ਮੋਟਾ ਜਵਾਕ ਨਹੀਂ ਮਿਲਣਾ ਤੁਹਾਨੂੰ, ਤੇ ਤੁਹਾਨੂੰ ਕੋਈ ਵੀ ਜਵਾਕ ਇੱਥੇ ਬੱਚਾ ਰਹਿਣ ਵਾਲਾ ਤੁਹਾਨੂੰ ਪਤਲਾ ਨਹੀਂ, ਐਵੇਂ ਨਹੀਂ ਮਿਲਣਾ ਵੀ ਐਵੇਂ ਡੱਕ ਡੱਕ ਵੱਜਦਾ ਫਿਰਦਾ। ਉਹਦੇ ਪਿੱਛੇ ਸਿਰਫ ਸਿਰਫ ਮਤਲਬ ਮੈਨੂੰ ਮੈਂ ਦੋ ਵਾਰੀ ਤਿੰਨ ਵਾਰ ਆ ਕੇ ਅਬਜ਼ਰਵ ਕੀਤਾ ਕਿ ਸ਼ਾਇਦ ਇੱਥੇ ਜਿਹੜੀ ਤਾਂ ਇੱਕ ਤਾਂ ਆਰਗੈਨਿਕ ਫੂਡ ਤੇ ਜਿਹੜਾ ਕੰਮ ਕਰਦੇ ਆ ਉਹ ਬਹੁਤ ਵੱਡੀ ਗੱਲ ਆ, ਦੂਸਰਾ ਖੇਡਾਂ ਤੇ। ਬੱਚਾ ਮੋਬਾਈਲ 'ਚ ਤੇ ਟੀਵੀ 'ਚ ਸਟਕ ਨਹੀਂ ਹੁੰਦਾ। ਬੱਚਾ ਕੀ ਕਰਦਾ ਹੈ ਕਿ ਬੱਚੇ ਕੋਲੇ ਪੜ੍ਹਨ ਦਾ ਟਾਈਮ ਆ, ਬੱਚੇ ਕੋਲੇ ਖੇਡਣ ਦਾ ਹੈ, ਤੇ ਫਿਰ ਉਸ ਤੋਂ ਬਾਅਦ ਉਹਨੂੰ ਸੌਣਾ ਹੀ ਪੈਣਾ, ਫਿਰ ਉਹ ਕਮਰੇ 'ਚ ਹੀ ਆ ਤੇ ਕਮਰੇ 'ਚੋਂ ਟੀਵੀ ਜਾਂ ਮੋਬਾਈਲ ਵਰਤ ਨਹੀਂ।
ਨਹੀਂ, ਵਰਤ ਨਹੀਂ ਸਕਦੇ। ਟੀਵੀ ਦਿੰਦੇ ਹਾਂ ਅਸੀਂ, ਉਹਨਾਂ ਦਾ ਟੀਵੀ ਹਾਲ ਬਣੇ ਹੋਏ ਆ ਹੋਸਟਲ ਦੇ ਵਿੱਚ, ਬਟ ਉਹ ਸਿਰਫ ਸ਼ਾਮ ਰਾਤ ਨੂੰ ਪੜ੍ਹਾਈ ਖਤਮ ਹੋਣ ਤੋਂ ਬਾਅਦ ਅੱਧੇ ਘੰਟੇ ਲਈ
ਜੀ ਜੀ ਜੀ। ਤੇ ਉਹ ਵੀ ਲਿਮਟਿਡ ਚੈਨਲ ਜਿਹੜੇ selected selected ਸਿਲੈਕਟਡ।
Limited channel, yes yes ਬਿਲਕੁਲ ਜੀ, ਜਿਹੜੇ ਛੋਟੇ ਬੱਚਿਆਂ ਦੇ ਕੁਝ ਕਾਰਟੂਨ ਵਾਲੇ ਚੈਨਲਸ ਹੁੰਦੇ ਆ ਬਸ, ਕਿਉਂਕਿ ਜ਼ਿਆਦਾ ਅਗਰ ਅਸੀਂ ਇਸ ਚੀਜ਼ ਨੂੰ ਓਪਨ ਕਰਾਂਗੇ ਤੇ ਫਿਰ ਅਸੀਂ ਆਪਣੇ ਕਿਤੇ ਨਾ ਕਿਤੇ ਮਕਸਦ ਤੋਂ ਫਿਰ ਪਿੱਛੇ ਹੋ ਜਾਵਾਂਗੇ ਅਗਰ ਓਪਨ ਕਰਾਂਗੇ ਤਾਂ, ਜੋ ਕਿ ਅਸੀਂ ਸਮਝਦੇ ਹਾਂ ਵੀ ਨਹੀਂ, ਜਿੰਨਾ ਕੁ ਜ਼ਰੂਰੀ ਹੈ ਐਂਟਰਟੇਨਮੈਂਟ ਉਹ ਜ਼ਰੂਰ।
ਜੀ ਜੀ ਜੀ
ਸੈਟਰਡੇ ਸੰਡੇ ਇਹਨਾਂ ਦੀ ਈਵਨਿੰਗ ਕਲਾਸਿਸ ਨਹੀਂ ਹੁੰਦੀਆਂ, ਉਦੋਂ ਪੇਰੈਂਟਸ ਦਾ ਕਾਲਿੰਗ ਡੇ ਹੁੰਦਾ।
ਜੀ
ਸੰਡੇ ਨੂੰ ਸਵੇਰ ਦਾ ਬੱਚਿਆਂ ਦਾ ਸੈਲਫ ਗਰੂਮਿੰਗ ਦਾ ਹੁੰਦਾ, ਨੇਲਸ ਕੱਟਣੇ ਆ ਬੱਚਿਆਂ ਨੇ, ਆਪਣੀ ਅਲਮਾਰੀਆਂ ਸੈੱਟ ਕਰਨੀਆਂ, ਆਪਣੇ ਬਿਸਤਰੇ ਸੈੱਟ ਕਰਕੇ ਰੱਖਣੇ ਆ, ਜਿਹੜੇ ਸਿੱਖ ਫੈਮਿਲੀਜ਼ ਤੋਂ ਬੱਚੇ ਉਹਨਾਂ ਨੇ ਕੇਸੀ ਇਸ਼ਨਾਨ ਕਰਨਾ, ਇਹ ਸਾਰੀਆਂ ਐਕਟੀਵਿਟੀਜ਼ ਜਿਹੜੀਆਂ ਹਰ ਸੰਡੇ ਨੂੰ ਹੁੰਦੀਆਂ।
ਜੀ ਜੀ ਜੀ। ਸਰ, ਮਤਲਬ ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਬੱਚੇ ਨੂੰ ਪੜ੍ਹਾਉਣ ਦੇ ਨਾਲ ਨਾਲ ਆਪਾਂ ਕਹਿ ਸਕਦੇ ਵੀ ਛੋਟੀ ਜਿਹੀ ਕਬੀਲਦਾਰੀ ਵੀ ਸਿਖਾ ਲੈਂਦੇ ਹਾਂ ਆਪਾਂ ਵੀ ਆਪਣੇ ਕੱਪੜੇ ਤੂੰ ਕਿਵੇਂ ਸੰਭਾਲ ਕੇ ਰੱਖਣੇ ਆ ਆਪਦੇ, ਤੂੰ ਆਪਦੇ ਜੁੱਤੇ ਕਿਵੇਂ ਸੰਭਾਲ ਕੇ ਰੱਖਣੇ ਆ, ਤੂੰ ਆਪਣੀਆਂ ਕਿਤਾਬਾਂ ਨੂੰ ਖੁਦ ਮੈਨੇਜ ਕਿਵੇਂ ਕਰਨਾ, ਉਹਨਾਂ ਨੂੰ ਖਿਲਾਰਨਾ ਨਹੀਂ।
ਪਰਸਨੈਲਿਟੀ ਹੈ ਜੀ। ਹਾਂ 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 ਇਹ ਭਾਜੀ ਆਪਾਂ ਇਹਨੂੰ ਇਦਾਂ ਇਦਾਂ ਟੀਚ ਕਰਦੇ ਆ ਕਿ ਉਹ ਬੱਚੇ ਦੀ ਪੂਰੀ ਪਰਸਨੈਲਿਟੀ ਦੇ ਉੱਤੇ ਕੰਮ ਹੁੰਦਾ, ਉਹਨੂੰ ਇੱਕ ਸਿਵਲਾਈਜ਼ਡ ਇਨਸਾਨ ਬਣਾਉਣਾ ਜਿਹੜਾ ਕਿ ਜ਼ਿੰਦਗੀ ਦੇ ਵਿੱਚ ਅਗਰ ਕੋਈ ਔਕੜ ਆਵੇ ਵੀ ਤੇ ਉਹਨੂੰ ਹੱਸ ਕੇ ਝੱਲ ਜਾਵੇ ਤੇ ਨਿਕਲ ਜਾਵੇ ਉਹਦੇ ਵਿੱਚੋਂ, ਕਿਉਂਕਿ ਉਹਨੇ ਆਪਣਾ ਕੰਮ ਆਪਣੇ ਹੱਥੀਂ ਕਰਨਾ ਸਿੱਖਿਆ ਹੁੰਦਾ।
ਜੀ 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 ਜੀ। ਹਾਂ, ਵੀ ਜਿਵੇਂ ਉਹ ਬਾਬੇ ਦੀ ਬਾਣੀ ਵੀ ਆਪਣਾ ਆਪਣੇ ਹੱਥੀਂ ਆਪਣਾ ਆਪੇ ਕਾਜ ਸਵਾਰੀਏ, ਤਾਂ ਉਹ ਉਹਨੂੰ ਮਤਲਬ ਸਾਰੇ ਨੂੰ ਸਿਖਾਇਆ ਜਾਂਦਾ ਕਿ ਭਾਈ ਤੂੰ ਆਪਣਾ ਆਲਾ ਦਾਲਾ ਕਿਵੇਂ ਸਾਫ਼ ਰੱਖਣਾ।
ਆਪੇ ਕਾਜ ਸਵਾਰੀ ਹੈ ਜੀ, ਬਿਲਕੁਲ ਉਹੀ ਗੱਲ ਹੈ। ਕਿਵੇਂ ਸਾਹਮਣਾ
ਮਤਲਬ ਜੇ ਉਹਨੇ ਜ਼ਿੰਦਗੀ ਆਪਣੇ ਸਿਰੇ ਤੋਂ ਸਟਾਰਟ ਕਰਨੀ ਤਾਂ ਉਹ ਇਕੱਲਾ ਕਰ ਸਕਦਾ, ਉਹਨੂੰ ਪਰੇਸ਼ਾਨੀ ਨਹੀਂ ਆਊ।
ਕਰ ਸਕਦਾ ਜੀ, ਕਰ ਸਕਦਾ ਬਿਲਕੁਲ। ਸਾਡੇ ਦੇਖੋ ਬੱਚੇ ਇੱਥੋਂ ਹੁਣ ਪਿੱਛੇ ਬੜਾ ਟ੍ਰੈਂਡ ਸੀ, ਹੁਣ ਵੀ ਹੈ, ਆਊਟ ਆਫ ਇੰਡੀਆ ਬੱਚੇ ਬਹੁਤ ਜਾਂਦੇ ਪੜ੍ਹਨ ਵਾਸਤੇ।
ਜੀ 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 ਜੀ
ਹੁਣ ਦੇਖੋ ਇੱਥੇ ਤਾਂ ਚਲੋ ਠੀਕ ਹੈ ਸਹੂਲਤਾਂ ਮਿਲਦੀਆਂ, ਬਾਹਰ ਜਾ ਕੇ ਇੱਕ ਵਾਰੀ ਬੱਚੇ ਨੂੰ ਕਾਫੀ ਕੁਝ ਫੇਸ ਕਰਨਾ ਪੈਂਦਾ, ਜ਼ੀਰੋ ਤੋਂ ਸਟਾਰਟ ਕਰਨਾ ਪੈਂਦਾ।
ਜੀ ਜੀ
ਪਰ ਜਿਹੜੇ ਬੱਚੇ ਸਾਡੇ ਇੱਥੋਂ ਪੜ੍ਹ ਕੇ ਗਏ ਨਾ, ਬੜੇ ਵਧੀਆ ਸੈਟਲ ਹੁੰਦੇ ਆ।
ਜੀ।
ਇਵਨ ਅਸੀਂ ਬੱਚਿਆਂ ਦੀ ਵੀਕਲੀ ਕੁਕਿੰਗ ਕਲਾਸਿਸ ਵੀ ਲਗਾਉਂਦੇ ਆ ਕਿ ਬੱਚੇ ਨੂੰ ਥੋੜ੍ਹਾ ਬਹੁਤ ਬੇਸਿਕ ਖਾਣਾ ਬਣਾਉਣਾ ਵੀ ਆਉਣਾ ਚਾਹੀਦਾ, ਕਿ ਬਾਹਰ ਜਾਣਾ ਜਾਂ ਲਾਈਫ ਵਿੱਚ ਕਿਤੇ ਵੀ ਇਹ ਚੀਜ਼, ਕਿਉਂਕਿ ਇਹ ਵੀ ਇੱਕ ਲਾਈਫ ਸਕਿੱਲ ਹੈ, ਕਿਸੇ ਵੇਲੇ ਵੀ ਕੰਮ ਆ ਸਕਦੀ ਹੈ, ਲੋੜ ਪੈ ਸਕਦੀ ਹੈ।
ਅੱਛਾ ਜੀ। ਜੀ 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 ਜੀ।
ਤੇ ਬੱਚੇ ਇਹ ਵੀ ਚੀਜ਼ ਸਿੱਖਦੇ ਆ ਕਿ ਡਿਫਰੈਂਟ ਟਾਈਪਸ ਆਫ ਡਿਸ਼ਿਸ ਬਣਾਉਣਾ, ਐਟਲੀਸਟ ਆਪਣੇ ਲਈ ਤਾਂ ਇੰਨਾ ਕੁ ਕਰ ਸਕਣ ਨਾ।
ਹੂੰ ਨਹੀਂ, ਦੁਨੀਆ ਤੇ ਕੋਈ ਵੀ ਬੰਦਾ ਹੋਵੇ, ਉਹਨੂੰ ਜ਼ਿੰਦਗੀ 'ਚ ਇੱਕ ਵਾਰ ਤਾਂ ਇਹ ਪਰੇਸ਼ਾਨੀ ਆਈ ਆ ਕਿ ਉਹਨੂੰ ਖਾਣਾ ਬਣਾਉਣਾ ਨਹੀਂ ਸੀ ਆਉਂਦਾ ਤੇ ਉਸ ਉਸ ਦਿਨ ਉਹ ਪਰੇਸ਼ਾਨ ਹੋਇਆ।
ਤੇ ਮੁਸ਼ਕਿਲ ਹੈ, ਹਾਂ ਮੁਸ਼ਕਿਲ ਹੋਈ ਫਿਰ।
ਉਹ ਇੱਕ ਦਿਨ ਤਾਂ ਆਉਂਦੀ ਆ, ਕੋਈ ਇੱਕ ਦਿਨ।
ਹਾਂ, ਤੇ ਉਹ ਉਹ ਉਸ ਚੀਜ਼ ਲਈ ਅਸੀਂ, ਔਰ ਮੈਂ ਤੁਹਾਨੂੰ ਦੱਸਦਾ ਵੀ ਇਹ ਸਾਨੂੰ ਲੋਕਾਂ ਤੋਂ ਫੀਡਬੈਕ ਮਿਲਿਆ, ਉਹਦੇ ਤੇ ਕੰਮ ਕਰਦੇ ਹੋਏ ਅਸੀਂ ਇਹ ਚੀਜ਼ ਸਟਾਰਟ ਕੀਤੀ ਤੇ ਸਾਨੂੰ ਇਹਦਾ ਬੜਾ ਵਧੀਆ ਹੁੰਗਾਰਾ ਮਿਲਿਆ ਕਿ ਵੀ ਇਹ ਬਹੁਤ ਵਧੀਆ, ਬਹੁਤ ਐਪਰੀਸ਼ੀਏਸ਼ਨ ਮਿਲੀ ਇਸ ਚੀਜ਼ ਦੀ ਕਿ ਬੜਾ ਵਧੀਆ ਕੰਮ ਕੀਤਾ ਤੁਸੀਂ।
ਜੀ ਜੀ ਜੀ।
ਤੇ ਅਸੀਂ ਕਰਾਉਂਦੇ ਹਾਂ, ਕੁਕਿੰਗ ਕਰਾਉਂਦੇ ਹਾਂ ਬੱਚਿਆਂ ਨੂੰ, ਸਿਖਾਉਂਦੇ
ਸਰ, ਲਾਈਫ ਸਟਾਈਲ ਹੋ ਗਿਆ, ਖੇਡਾਂ ਹੋ ਗਈਆਂ, ਮਿਊਜ਼ਿਕ ਹੋ ਗਿਆ, ਤਾਂ ਸਭ ਤੋਂ ਮੇਨ ਗੱਲ ਆ ਫਿਰ ਆ ਜਾਂਦੀ ਪੜ੍ਹਾਈ ਤੇ।
ਹਾਂ।
ਵੈਸੇ ਮੈਂ ਸ਼ੱਕ ਨਹੀਂ ਕਰਦਾ, ਪਰ ਫਿਰ ਵੀ ਦੇਖ ਸੁਣਨ ਵਾਲਾ ਬਹੁਤ ਵਾਰ ਸੁਣਨਾ ਚਾਹੁੰਦਾ ਹੈ ਕਿ ਪੜ੍ਹਾਈ ਤੇ ਪ੍ਰਾਪਤੀਆਂ ਕੀ ਰਹੀਆਂ ਹੁਣ ਤੱਕ, ਹੁਣ ਤੱਕ ਕੀ ਪ੍ਰਾਪਤੀਆਂ ਰਹੀਆਂ ਜੀ?
ਦੇਖੋ ਮੈਂ ਜੇ ਜਿਹੜੇ ਸਾਡੇ ਸਕੂਲ ਤੋਂ ਬੱਚੇ ਗਏ
ਜੀ
ਕੋਈ ਜੱਜ ਲੱਗਿਆ ਜੀ, ਕੋਈ ਲਾਇਰ ਹੈ, ਕੋਈ ਡਾਕਟਰ ਹੈ, ਕੋਈ ਇੰਜੀਨੀਅਰ ਹੈ। ਇਦਾਂ ਦੇ ਬਹੁਤ ਸਾਰੇ ਐਗਜ਼ਾਮਪਲਸ ਹੈ।
ਜੀ।
ਪੈਂਤੀ ਇਅਰਸ ਹੋ ਗਏ ਸਕੂਲ ਨੂੰ ਚੱਲਦੇ ਹੋਏ ਤੇ ਬੜੇ ਸਾਰੇ ਬੱਚੇ ਹੈ ਜਿਹੜੇ ਇੱਥੋਂ ਪੜ੍ਹ ਕੇ ਗਏ, ਬੜੇ ਵਧੀਆ ਵਧੀਆ ਸੈੱਟ ਹੈ।
ਜੀ।
ਬਟ ਮੈਂ ਰੀਸੈਂਟ ਜਿਹੜਾ ਦੋ ਹਜ਼ਾਰ ਪੱਚੀ ਦਾ ਸਾਡਾ C B S E ਦਾ ਰਿਜ਼ਲਟ ਹੈ, ਮੈਂ ਉਹਦੇ ਬਾਰੇ ਗੱਲ ਕਰਦਾ।
ਜੀ।
ਦਸਵੀਂ ਦੇ ਵਿੱਚ ਸਾਡੇ ਬੱਚੇ ਹੰਡਰਡ ਪਰਸੈਂਟ ਪਾਸ, ਸਾਰੇ ਪਾਸ ਸੀਗੇ ਜੀ, ਤੇ ਤਕਰੀਬਨ ਛੇ ਬੱਚਿਆਂ ਦੇ ਨੱਬੇ ਪਰਸੈਂਟ ਪਲੱਸ ਮਾਰਕਸ ਆਏ।
ਜੀ। ਜੀ।
ਟਵੈਲਥ ਦੇ ਵਿੱਚ ਸਾਡੇ ਕੋਲ ਚਾਰੋਂ ਸਟਰੀਮਸ ਹੈਗੀਆਂ, ਮੈਡੀਕਲ, ਨਾਨ ਮੈਡੀਕਲ, ਹਿਊਮੈਨਿਟੀਜ਼ ਤੇ ਕਾਮਰਸ, ਸਾਰਿਆਂ ਦੇ ਵਿੱਚ ਹੀ ਸਾਡੇ ਬੱਚੇ ਪਚਾਨਵੇਂ ਪਰਸੈਂਟ ਤੱਕ ਮਾਰਕਸ ਲੈ ਕੇ ਆਏ ਆ ਜੀ।
ਜੀ।
ਤੇ ਇੰਡੀਵਿਜੂਅਲ ਸਬਜੈਕਟਸ ਦੀ ਜੇ ਗੱਲ ਕਰੀਏ, English, accounts, business studies, physics, chemistry, ਸਾਰਿਆਂ ਦੇ ਵਿੱਚ ਹੀ ਨੱਬੇ ਪਰਸੈਂਟ ਪਲੱਸ ਮਾਰਕਸ ਵਾਲੇ ਬਹੁਤ ਸਾਰੇ ਐਗਜ਼ਾਮਪਲਸ ਮੇਰੇ ਕੋਲ ਇਸੇ ਸਾਲ ਦੇ ਹੈਗੇ ਆ ਜਿਹੜੇ ਦਿਸ ਇਸ ਸਾਲ ਦੇ ਪਾਸ ਆਊਟ ਹੈ।
ਜੀ। ਜੀ।
ਜੇ ਮੈਂ ਇੰਟਰਨਲ ਸਕੂਲ ਦੀ ਗੱਲ ਕਰਾਂ ਤੇ ਉਹਦੇ ਵਿੱਚ ਵੀ ਸਾਡੇ ਕੋਲ ਬੱਚੇ ਬਹੁਤ ਵਧੀਆ ਰਿਜ਼ਲਟ ਰਹੇ ਹੈ। ਦੇਖੋ, ਅਸੀਂ ਹੈਗੇ ਸਰ ਇਸ ਇਲਾਕੇ ਦੇ ਸਭ ਤੋਂ ਪੁਰਾਣੇ C B S E affiliated ਤੇ C B S E ਦੀ ਕਰਿਕੂਲਮ, ਜੋ ਸਿਲੇਬਸ ਉਹਨਾਂ ਨੇ ਡਿਜ਼ਾਈਨ ਕੀਤਾ ਹੋਇਆ ਤੇ C B S E ਦੀ ਜੋ ਵੀ ਐਕਟੀਵਿਟੀਜ਼ ਹੁੰਦੀਆਂ, ਉਹਨੂੰ ਅਸੀਂ ਬਲਾਈਂਡਲੀ ਫੋਲੋ ਕਰਦੇ ਹਾਂ।
ਜੀ। ਜੀ। ਜੀ।
ਅ, ਸਾਡੇ ਰੂਲਸ ਐਂਡ ਰੈਗੂਲੇਸ਼ਨਸ ਦੇ ਵਿੱਚ ਇਹ ਚੀਜ਼ ਹੈਗੀ ਹੈ ਤੇ ਉਹ ਡਿਜ਼ਾਈਨ ਹੀ ਇਸ ਹਿਸਾਬ ਨਾਲ ਹੋਇਆ ਹੋਇਆ ਹੈ ਕਿ ਵੀ ਉਹ ਬੱਚੇ ਦੀ ਓਵਰਆਲ ਅਕੈਡਮਿਕ ਪਰਫਾਰਮੈਂਸ ਨੂੰ ਉੱਪਰ ਲੈ ਕੇ ਆਉਂਦਾ। ਤੇ ਜਿੰਨੇ ਵੀ ਕੰਪੀਟੀਟਿਵ ਐਗਜ਼ਾਮਸ ਹੈਗੇ ਆ, ਚਾਹੇ ਉਹ J E ਹੈ ਜਾਂ ਨੀਟ ਹੈ ਜਾਂ ਇਵਨ ਐਨ ਡੀ ਏ ਦਾ ਐਗਜ਼ਾਮ ਹੈ, ਉਹ ਜਨਰਲੀ C B S E ਦੀ ਸਿਲੇਬਸ ਦੇ ਤਰਜ਼ ਦੇ ਉੱਤੇ ਹੀ ਡਿਜ਼ਾਈਨ ਹੁੰਦੇ ਆ।
ਜੀ।
ਇਸ ਕਰਕੇ C B S E ਨੂੰ ਅਸੀਂ ਬਲਾਈਂਡਲੀ ਫੋਲੋ ਕਰਦੇ ਹਾਂ ਤੇ ਪੜ੍ਹਾਈ ਦੇ ਵਿੱਚ ਬੱਚੇ ਬਹੁਤ ਵਧੀਆ ਵਧੀਆ ਮੁਕਾਮ ਹਾਸਲ ਕਰ ਰਹੇ ਆ ਜੀ।
ਜੀ। ਜੀ ਸਰ, ਜਦੋਂ ਕੋਈ ਮਤਲਬ ਇੱਕ ਨਵਾਂ ਬੱਚਾ ਆਉਂਦਾ ਹੈ, ਬਹੁਤ ਵਾਰ ਕੀ ਹੁੰਦਾ ਕਿ ਬੱਚੇ ਨੇ ਜ਼ੀਰੋ ਤੋਂ ਸਟਾਰਟ ਕਰਨਾ, ਉਹ ਤਾਂ ਤੁਹਾਡੇ ਇਲਾਕੇ ਦੇ ਵਿੱਚ ਫੈਲੀ ਹੋਈ ਗੱਲ ਹੋਊਗੀ ਕਿ ਜੀ ਮਾਲਕ ਸੁੱਖ ਰੱਖੇ ਦਾਤਾ ਹਨਾ, ਆਪਾਂ ਉੱਥੇ ਬੱਚਾ ਲਾਵਾਂਗੇ, ਐਵੇਂ ਸੋਚਦਾ ਅਗਲਾ। ਬਹੁਤ ਬੰਦੇ ਆ ਕਿ ਜਿਨ੍ਹਾਂ ਨੂੰ ਲੱਗਦਾ ਹੋਊਗਾ ਕਿ ਸੱਤਵੀਂ ਚ ਬੱਚਾ ਇੱਥੇ ਦੇ ਦਈਏ, ਅੱਠਵੀਂ ਚ ਦੇ ਦਈਏ, ਨੌਵੀਂ ਚ ਦੇ ਦਈਏ, ਤਾਂ ਉਹਦੇ ਲਈ ਸਰ ਕੋਈ ਕ੍ਰਾਈਟੇਰੀਆ ਹੁੰਦਾ ਹੈ ਕਿ ਉਹਨੂੰ ਪਾਸ ਆਊਟ ਕਰਨਾ ਪੈਂਦਾ ਫਿਰ ਆਉਣਾ ਪੈਂਦਾ, ਜਾਂ ਸਿੱਧਾ ਹੀ ਬੱਚਾ ਬਸ ਆ ਕੇ ਮਾਰਕ ਦਿਖਾਵੇ ਤੇ ਆ?
ਨਹੀਂ, ਦੇਖੋ, ਹਾਂ, ਪਿਛਲੀ ਕਲਾਸ ਪਾਸ ਹੋਣੀ ਜ਼ਰੂਰੀ ਹੈ ਜੀ।
ਜੀ।
ਐਗਜ਼ਾਮਪਲ ਦੇਣਾ ਤੁਹਾਨੂੰ, ਬੱਚਾ ਨੌਵੀਂ ਚ ਆ ਰਿਹਾ, ਅੱਠਵੀਂ ਪਾਸ ਹੋਣੀ ਜ਼ਰੂਰੀ ਹੈ।
ਜੀ। ਜੀ।
ਠੀਕ ਹੈ ਜੀ, ਮਿਨੀਮਮ ਸੱਠ ਪਰਸੈਂਟ ਮਾਰਕਸ ਹੋਣ, ਕਿਉਂਕਿ ਸਾਨੂੰ ਵੀ ਇੱਕ ਬੇਸ ਚਾਹੀਦਾ ਜਿੱਥੋਂ ਅਸੀਂ ਥੋੜਾ ਉੱਪਰ ਲੈ ਕੇ ਆਉਣਾ ਬੱਚੇ ਨੂੰ।
ਜੀ।
ਠੀਕ ਹੈ ਜੀ, ਕੁਝ ਗਵਰਨਮੈਂਟ ਦੀਆਂ ਫਾਰਮੈਲਿਟੀਆਂ ਹੈਗੀਆਂ, ਕੁਝ ਸਾਨੂੰ ਡਾਕੂਮੈਂਟਸ ਚਾਹੀਦੇ ਹੁੰਦੇ, ਆਧਾਰ ਕਾਰਡ ਚਾਹੀਦਾ, ਈ ਪੰਜਾਬ ਦਾ ਇੱਕ ਸਰਟੀਫਿਕੇਟ ਹੁੰਦਾ।
ਜੀ।
ਜਿਹੜੇ ਆਊਟ ਸਟੇਟ ਤੇ ਬੱਚੇ ਆ ਰਹੇ ਹੁਣ, ਸਾਡੇ ਕੋਲ ਲੇਹ ਲਦਾਖ ਤੋਂ ਬੱਚੇ ਹੈ, ਜੰਮੂ ਤੋਂ ਬੱਚੇ ਹੈ, ਕਸ਼ਮੀਰ ਤੋਂ ਬੱਚੇ ਹੈਗੇ ਹੈ, ਦਿੱਲੀ ਤੋਂ ਕਾਫੀ ਬੱਚੇ ਹੈ ਔਰ ਰੀਸੈਂਟਲੀ ਸਾਡੇ ਕੋਲ ਤਿੰਨ ਬੱਚੇ ਬੰਬੇ ਤੋਂ ਵੀ ਆਏ ਹੈ।
ਜੀ। ਜੀ।
ਤੇ ਉਹ ਜੇ ਆਊਟ ਸਟੇਟ ਤੋਂ ਆਉਂਦੇ, ਉਹਦੇ ਲਈ ਫਾਰਮੈਲਿਟੀਜ਼ ਥੋੜੀਆਂ ਡਿਫਰੈਂਟ ਸਾਡੇ ਕੋਲ, ਤੇ ਉਸ ਤਰ੍ਹਾਂ ਦੇ ਵੀ ਬੱਚੇ ਹੈਗੇ ਆ ਸਾਡੇ ਕੋਲ।
ਤਾਂ ਸਰ ਮਤਲਬ ਉਦਾਂ ਕੋਈ ਟੈਸਟ ਵਗੈਰਾ ਚੋਂ ਵੀ ਗੁਜ਼ਰਨਾ ਪੈਂਦਾ ਬੱਚੇ ਨੂੰ ਵੀ?
ਹਾਂ, ਇੱਕ ਛੋਟਾ ਜਿਹਾ ਟੈਸਟ ਜ਼ਰੂਰ ਲੈਂਦੇ ਆ। ਉਹਦਾ ਰੀਜ਼ਨ ਇਹ ਹੈਗਾ ਕਿ ਦੇਖੋ, ਸਾਡੇ ਵੀ ਬੱਚਾ ਮੰਨ ਲਓ ਕੋਈ ਛੋਟਾ ਮੋਟਾ ਕਿਸੇ ਇੱਕ ਸਬਜੈਕਟ 'ਚ ਵੀਕ ਹੈ, ਸਾਨੂੰ ਉਹ ਟੈਸਟ ਤੋਂ ਇੱਕ ਆਈਡੀਆ ਹੋ ਜਾਂਦਾ ਕਿ ਬੱਚੇ ਦੇ ਉੱਪਰ ਕਿਸ ਸਬਜੈਕਟ ਦੇ ਉੱਤੇ ਕੰਮ ਕਰਨਾ, ਕਿਉਂਕਿ ਸਾਡੇ ਰੈਮੇਡੀਅਲ ਕਲਾਸਿਸ ਜਾਂ ਇਸ ਤਰ੍ਹਾਂ ਦੀਆਂ ਕਲਾਸਿਸ, ਐਕਸਟਰਾ ਕਲਾਸਿਸ ਲੱਗਦੀਆਂ ਕਿ ਬੱਚਾ ਅਗਰ ਕਿਸੇ ਪਾਰਟਿਕੂਲਰ ਏਰੀਆ ਦੇ ਵਿੱਚ ਵੀਕ ਹੈ ਤੇ ਉਹਦੇ ਉੱਤੇ ਵੀ ਕੰਮ ਕੀਤਾ ਜਾਂਦਾ ਤੇ ਉਹ ਆਈਡੈਂਟੀਫਾਈ ਕਰਨਾ ਹੁੰਦਾ, ਉਹ ਟੈਸਟ ਦਾ ਪਰਪਸ ਇੰਨਾ ਹੈ।
ਜੀ ਜੀ। ਜੀ ਸਰ, ਜਿਹੜੇ ਹੋਸਟਲ ਦੇ ਵਿੱਚ ਬੱਚੇ ਰਹਿੰਦੇ ਆ, ਉਹਨਾਂ ਨੂੰ ਮਾਪਿਆਂ ਤੱਕ ਜਾਣ ਵਾਲਾ ਜਿਹੜਾ ਛੁੱਟੀਆਂ ਹੈ, ਮਤਲਬ ਮੰਨ ਲਓ ਛੁੱਟੀਆਂ, ਉਦੋਂ ਉਹ ਕਿੰਨੇ ਵਾਰ ਮਿਲ ਜਾਂਦੀਆਂ ਸਾਲ 'ਚ ਜਦੋਂ ਬੱਚਾ?
ਸਾਲ 'ਚ ਤਿੰਨ ਮੇਜਰ ਛੁੱਟੀਆਂ ਹੈ ਜੀ ਜਿਹੜੀਆਂ ਸਕੂਲ 'ਚ ਛੁੱਟੀਆਂ ਹੋਣੀਆਂ ਹੀ ਹੈ।
ਜੀ।
ਉਹਦੇ ਵਿੱਚ ਇੱਕ ਹੈਗੀ ਜੀ ਸਮਰ ਵੇਕੇਸ਼ਨ, ਚਾਲੀ ਡੇਜ਼ ਦੇ ਕਰੀਬ ਹੁੰਦੀ ਹੈ, ਜੂਨ ਪੂਰਾ ਤੇ ਫਸਟ ਵੀਕ ਆਫ ਜੁਲਾਈ। ਫਿਰ ਉਸ ਤੋਂ ਬਾਅਦ ਕੋਈ ਵਨ ਵੀਕ ਦਾ ਬ੍ਰੇਕ ਆਉਂਦਾ, ਦੀਵਾਲੀ ਦਾ ਬ੍ਰੇਕ, ਤੇ ਅਰਾਊਂਡ ਅੱਠ ਟੂ ਦਸ ਡੇਜ਼ ਦਾ ਬ੍ਰੇਕ ਆਉਂਦਾ ਜੀ, ਵਿੰਟਰ ਬ੍ਰੇਕ।
ਜੀ। ਪੰਜ।
ਹਾਂ, ਇਹ ਜਿਹੜਾ ਦਸੰਬਰ ਵਾਲਾ ਬ੍ਰੇਕ ਹੁੰਦਾ।
ਜੀ।
ਬਾਕੀ ਕੋਈ ਇਦਾਂ ਨਹੀਂ ਹੈ ਜੀ, ਦੇਖੋ ਕੋਈ ਪੇਰੈਂਟਸ ਨੂੰ ਕਿਸੇ ਨੇ ਕੋਈ ਪਾਸਪੋਰਟ ਬਣਾਉਣਾ, ਕਿਸੇ ਦੇ ਕੋਈ ਮੈਰਿਜ ਹੈਗੀ ਹੈ, ਇਦਾਂ ਛੁੱਟੀ ਲੈ ਜਾਂਦੇ ਪੇਰੈਂਟਸ, ਅਲਾਊਡ ਹੁੰਦਾ, ਬਟ ਜ਼ਿਆਦਾ ਅਸੀਂ ਐਨਕਰੇਜ ਨਹੀਂ ਕਰਦੇ, ਕਿਉਂਕਿ ਬੱਚਾ ਜਦੋਂ ਘਰ ਜਾਂਦਾ ਉਹਨੂੰ ਵਾਪਸ ਆ ਕੇ ਫਿਰ ਐਡਜਸਟ ਹੋਣ ਨੂੰ ਫਿਰ ਦੋ ਚਾਰ ਦਿਨ ਉਹ ਉਹ ਅੰਡਰਸਟੂਡ ਵੀ ਬੱਚੇ ਦਾ ਬੱਚਾ ਹੀ ਹੈ ਨਾ ਜੀ।
ਲੈ ਜਾਣਾ ਇੱਕ ਤਾਂ ਲੱਗਦੇ। ਇੱਕ ਇੱਕ ਸਰ ਗੱਲ ਹੋਰ, ਮੰਨ ਲਓ ਵੀ ਛੁੱਟੀਆਂ ਹੋ ਗਈਆਂ, ਸਾਰੇ ਬੱਚੇ ਚਲੇ ਗਏ, ਫਿਰ ਜਿਹੜੇ ਬੱਚੇ ਦਾ ਮਾਪੇ ਬਾਹਰ ਨਹੀਂ ਲਿਜਾ ਸਕਦੇ, ਫਿਰ ਉਹ ਬੱਚੇ ਕੀ ਕਰਦੇ?
ਸਾਡਾ ਸਟਾਫ ਇੱਥੇ ਹੁੰਦਾ ਜੀ, ਉਹਨਾਂ ਨੂੰ ਅਸੀਂ ਰੱਖਦੇ ਹਾਂ, ਮੈਨੇਜ ਕਰਦੇ ਹਾਂ, ਸੇਮ ਵੇ ਚੱਲੀ ਜਾਂਦਾ।
ਜੀ
ਬੱਚੇ ਘੱਟ ਜਾਣਗੇ ਉਹਨਾਂ ਦਿਨਾਂ ਵਿੱਚ, ਪਰ ਖਾਲੀ ਨਹੀਂ ਹੁੰਦਾ ਕੈਂਪਸ, ਸਟਾਫ ਵੀ ਹੁੰਦਾ।
ਠੀਕ ਹੈ ਜੀ। ਉਸ ਉਹਨਾਂ ਦਿਨਾਂ 'ਚ ਵੀ ਇੱਥੇ ਰਹਿੰਦੇ ਆ ਬੱਚੇ।
ਯੈਸ ਯੈਸ, ਬੱਚੇ ਹੁੰਦੇ।
ਹਾਂ, ਮੈਨੂੰ ਐ ਫਿਕਰ ਜਿਹਾ ਹੋਣ ਲੱਗ ਗਿਆ ਕਿ ਯਾਰ ਕੋਈ ਬੱਚਾ ਇਕੱਲਾ ਹੀ ਰਹਿ ਜਾਊਗਾ ਹੁਣ, ਫਿਰ ਉਹ ਕੀ ਕਰੂਗਾ?
ਨਹੀਂ ਨਹੀਂ, ਇੱਦਾਂ ਨਹੀਂ, ਸਟਾਫ ਹੁੰਦਾ ਜੀ, ਅਸੀਂ ਆਪ ਇੱਥੇ ਹੀ ਹੁੰਦੇ ਹਾਂ, ਸਾਡੇ ਰੈਜ਼ੀਡੈਂਸ ਅੰਦਰ ਹੀ ਹੈ, ਅਸੀਂ ਇੱਥੇ ਹੀ ਹੁੰਦੇ ਹਾਂ।
ਜੀ ਜੀ ਜੀ।
ਤੇ ਮਤਲਬ ਇਸ ਤਰ੍ਹਾਂ ਦੇ ਬੱਚੇ ਹੈ, ਅਜੇ ਵੀ ਹੈਗੇ ਆ ਸਾਡੇ ਕੋਲ, ਦਿੱਲੀ ਤੋਂ ਬੱਚੇ, ਬੰਬੇ ਤੋਂ ਬੱਚੇ।
ਜੀ
ਹੁਣ ਦਸ ਦਿਨ ਦੀ ਛੁੱਟੀਆਂ ਦੇ ਵਿੱਚ ਨਹੀਂ ਬੱਚੇ ਜਾ ਸਕਦੇ, ਚਾਰ ਦਿਨ ਦੀ ਟਰੈਵਲਿੰਗ ਹੀ ਹੈ ਤੇ ਫਿਰ ਮਹਿੰਗਾ ਵੀ ਪੈਂਦਾ ਉਹਨਾਂ ਨੂੰ ਆਉਣਾ ਜਾਣਾ, ਤੇ ਉਹ ਉਹਨਾਂ ਦਿਨਾਂ ਦੇ ਵਿੱਚ ਫਿਰ ਇੱਥੇ ਸਟਾਫ ਦੀ ਪੂਰੀ ਅਰੇਂਜਮੈਂਟ ਕੀਤਾ ਹੁੰਦਾ ਕਿ ਉਹਨਾਂ ਬੱਚਿਆਂ ਦੀ ਨੂੰ ਸੰਭਾਲਿਆ ਜਾਵੇ ਪ੍ਰੋਪਰਲੀ।
ਜੀ ਜੀ। ਸਰ, ਜੇ ਜੇ ਮੰਨ ਲਓ ਵੀ ਕੋਈ ਚਾਹੁੰਦਾ ਹੈ ਆਪਣਾ ਬੱਚੇ ਨੂੰ ਇੱਥੇ ਲਾਉਣਾ, ਤਾਂ ਕਿੰਨੇ ਸਮੇਂ 'ਚ, ਮਤਲਬ ਕਦੋਂ ਉਹ ਤੁਹਾਡੇ ਨਾਲ ਗੱਲ ਕਰ ਸਕਦਾ, ਵੀ ਕਦੋਂ ਗੱਲ ਕਰਕੇ ਰੱਖ ਸਕਦਾ?
ਸਰ ਜਨ ਸਾਡੀ ਦੇਖੋ ਐਡਮਿਸ਼ਨਸ ਹੁਣ ਓਪਨ ਹੈ। ਹਰ ਸਾਲ ਅਸੀਂ ਪਹਿਲੀ ਨਵੰਬਰ ਨੂੰ ਨੈਕਸਟ ਸੈਸ਼ਨ ਲਈ ਐਡਮਿਸ਼ਨ ਓਪਨ ਕਰ ਦਿੰਦੇ ਹਾਂ। ਲਿਮਿਟਿਡ ਸੀਟਸ ਹੁੰਦੀਆਂ, ਇੱਕ ਕਲਾਸ ਦੇ ਵਿੱਚ ਅਸੀਂ ਤੀਹ ਤੋਂ ਵੱਧ ਬੱਚੇ ਨਹੀਂ ਰੱਖਦੇ, ਕਿਉਂਕਿ ਜੋ ਅਸੀਂ ਪੜ੍ਹਿਆ ਆਪਣੀ ਬੀਐਡ ਦੀ ਪੜ੍ਹਾਈ ਦੇ ਵਿੱਚ ਜਾਂ ਸਿੱਖਿਆ ਵੀ ਤੀਹ ਤੋਂ ਵੱਧ ਬੱਚੇ ਹੋਣ ਨਾ ਤੇ ਕਿਤੇ ਨਾ ਕਿਤੇ ਅਸੀਂ ਫਿਰ ਬੱਚਿਆਂ ਨਾਲ ਇਨਸਾਫ ਨਹੀਂ ਕਰ ਪਾਉਂਦੇ ਸਾਰਿਆਂ ਨਾਲ।
ਜੀ।
ਇੱਕ ਜਿਹੜੀ ਇੰਡੀਵਿਜੂਅਲ ਅਟੈਂਸ਼ਨ ਹੁੰਦੀ ਹੈ ਹਰ ਬੱਚੇ ਨੂੰ ਦੇਣੀ, ਉਹ ਟੀਚਰ ਲਈ ਥੋੜ੍ਹੀ ਮੁਸ਼ਕਿਲ ਹੋ ਜਾਂਦੀ ਹੈ।
ਅੱਛਾ ਜੀ। ਜੀ ਜੀ।
ਤੇ ਤੀਹ ਤੋਂ ਵੱਧ ਬੱਚੇ ਨਹੀਂ ਰੱਖਦੇ। ਜਿਹੜੀ ਕਲਾਸ 'ਚ ਤੀਹ ਬੱਚੇ ਫੁੱਲ ਹੋ ਗਏ ਉਸ ਸਾਲ ਲਈ, ਆਪਾਂ ਉੱਥੇ ਐਡਮਿਸ਼ਨ ਉਸ ਕਲਾਸ ਦੀ ਰੋਕ ਦਿੰਦੇ ਹਾਂ।
ਜੀ, ਬੰਦ ਬੰਦ ਹੋ ਜਾਂਦੀ ਹੈ।
ਹਾਂ, ਬਾਕੀ ਚੱਲਦੀ ਰਹਿੰਦੀ ਹੈ, ਜਿੱਦਾਂ ਹੋਰ ਕਿਸੇ ਕਲਾਸ ਲਈ ਹੈਗੀ ਤਾਂ ਓਪਨ ਰਹਿੰਦੀ ਹੈ, ਜਦੋਂ ਫੁੱਲ ਹੋ ਗਿਆ ਨਾਲ ਹੀ ਬੰਦ।
ਜੀ ਜੀ।
ਉਹ ਤਾਂ ਇੱਕ ਜਿੱਦਾਂ ਕਹਿ ਲਓ ਨਾ ਇੰਗਲਿਸ਼ ਵਿੱਚ ਕਹਿੰਦੇ ਫਸਟ ਕਮ ਫਸਟ ਸਰਵ, ਜਿਹੜਾ ਪਹਿਲਾਂ ਆ ਗਿਆ ਉਹਦੀ ਐਡਮਿਸ਼ਨ।
ਜੀ।
ਸਰ, ਜੇ ਤਾਂ ਤੁ- ਤੁਹਾਡੀ ਅਮ, ਆਪਾਂ ਕਹਿ ਲਈਏ ਵੀ ਇਸ ਸਟਰੈਂਥ ਦੀ ਗੱਲ ਕਰੋ ਕਿ ਜਿੰਨੀ ਚਾਹੀਦੀ ਸੀ ਉਨੀ ਫੁੱਲ ਆ, ਤਾਂ ਜਦੋਂ ਮੈਂ ਵੀਡੀਓ ਪਾਈ ਨਾ, ਸਾਡੇ ਇਲਾਕੇ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਮੈਨੂੰ ਪੁੱਛਿਆ, ਪੜਤਾਲ ਕੀਤੀ ਯਾਰ ਵੀ ਆਪਾਂ ਤਾਂ ਯਾਰ ਇੰਨਾ ਘੈਂਟ ਸਕੂਲ ਆ ਯਾਰ, ਇੰਨੇ ਕਿੱਲਿਆਂ 'ਚ ਫੈਲਿਆ ਹੋਇਆ, ਮੇਰੇ ਹਿਸਾਬ ਨਾਲ ਪੱਚੀ ਤੀਹ ਕਿੱਲਿਆਂ 'ਚ ਤਾਂ ਬਾਉਂਡਰੀ ਹੋਊਗੀ ਜੀ, ਬਾਉਂਡਰੀ ਹੋਊਗੀ।
ਬਾਉਂਡਰੀ ਹੋਏਗੀ ਜੀ। ਹਾਂਜੀ,
ਫਿਰ ਮੇਰੇ ਹਿਸਾਬ ਨਾਲ ਟੋਟਲ ਬੱਚਿਆਂ ਦੇ ਖਾਣਾ ਬਣਨ ਤੱਕ, ਡੈਰੀ ਫਾਰਮਿੰਗ ਤੱਕ ਤਾਂ ਹੋਣਗੇ ਸੱਠ ਪੈਂਹਠ ਕਿੱਲੇ ਹੋਣਗੇ, ਪੈਂਹਠ ਕਿੱਲੇ ਹੋਣਗੇ।
ਪੈਂਹਠ ਕਿੱਲੇ ਹੋਣੇ ਜੀ ਘੱਟੋ ਘੱਟ। ਹਾਂਜੀ ਹਾਂ, ਤੇ ਪਿੱਛੇ ਦੋ ਸੌ ਕਿੱਲੇ ਦੇ ਕਰੀਬ ਖੇਤੀਬਾੜੀ ਹੈ ਜੀ।
ਹਾਂਜੀ, ਤੇ ਉਹ ਤਕਰੀਬਨ ਜਿਹੜਾ ਉਹਦੇ ਵਿੱਚੋਂ ਉਗਦਾ ਏ ਆਰਗੈਨਿਕ ਤਰੀਕੇ ਨਾਲ, ਉਹ ਸਾਰਾ ਬੱਚਿਆਂ 'ਚ ਹੀ ਅਹ ਮਤਲਬ ਜੀ
ਹਾਂਜੀ ਹਾਂਜੀ, ਸਾਰਾ ਇੱਥੇ ਯੂਜ਼ ਹੁੰਦਾ ਜੀ। ਫਸਟ ਪ੍ਰੈਫਰੈਂਸ ਸਾਡੇ ਬੱਚੇ।
ਬੱਚੇ ਆ ਜੀ। ਤਾਂ ਉਹ ਮੈਨੂੰ ਜਦੋਂ ਸਾਰੀ ਵੀਡੀਓ ਲੋਕਾਂ ਨੇ ਦੇਖੀ, ਮੈਨੂੰ ਬੜੇ ਲੋਕਾਂ ਨੇ ਆਖਿਆ, ਤੇ ਪਰ ਫਿਰ ਉਸ ਤੋਂ ਬਾਅਦ ਜਦੋਂ ਅਰਜਨ ਢਿੱਲੋਂ ਨੇ ਨਾਂ ਲਿਆ ਇੰਟਰਵਿਊ ਦੇ ਵਿੱਚ, ਫਿਰ ਸਾਨੂੰ ਵੀ ਬੜਾ ਮਾਣ ਹੋਇਆ ਵੀ ਹਾਂ ਯਾਰ ਆਪਾਂ ਯਾਰ ਵੀ ਬਾਈ ਵੀ ਬਹੁਤ ਪ੍ਰਾਊਡ ਕਰਦਾ, ਸਾਰੇ ਸਾਡੇ ਤਾਂ ਨਾਲ ਦੇ ਵੀ ਬਾਈ ਆਂਦੇ ਵੀ ਬਾਈ ਯਾਰ ਬਹੁਤ ਪ੍ਰਾਊਡ ਕਰਦਾ। ਹੋ- ਹੋਰ ਸਰ ਇੱਕ ਸਿੰਗਰ ਦਾ ਆਪਣਾ ਹੋਰ ਵੀ ਲਿਆ ਸੀ ਅਹ, ਆਪਣੇ ਕੋਲੇ ਰਹਿ ਕੇ ਗਿਆ, ਸ਼ਾਇਦ ਲੀਡਰ ਦਾ ਨਾਂ ਲਿਆ ਸੀ ਫਿਰ,
ਨਹੀਂ, ਉਹ ਹੈਗੇ ਜੀ ਐਮ ਐਲ ਏ ਹੈਗੇ ਇਸ ਵੇਲੇ ਆਮ ਆਦਮੀ ਪਾਰਟੀ ਤੋਂ ਪ੍ਰੋਫੈਸਰ ਬਲਜਿੰਦਰ ਕੌਰ।
ਬਲਜਿੰਦਰ ਕੌਰ
ਉਹ ਹਜੇ ਦੇਖੋ ਸਿਟਿੰਗ ਐਮ ਐਲ ਏ ਹੈਗੀ ਹੈ, ਕੈਬਨਿਟ ਦਾ ਰੈਂਕ ਹੈ ਉਹਨਾਂ ਦਾ।
ਜੀ। ਜੀ ਬਹੁਤ ਚੰਗੀ ਵੀ ਗੱਲ ਆ ਤੇ ਇਹ ਪ੍ਰਾਪਤੀ ਵੀ ਆਪਾਂ ਮੰਨ ਸਕਦੇ ਹਾਂ, ਪ੍ਰਾਪਤੀ ਮੰਨ ਸਕਦੇ ਹਾਂ।
ਪੋਲਿਟਿਕਸ ਦੇ ਵਿੱਚ ਆ ਰਹੀ ਹੈ, ਅੱਛੀ ਚੀਜ਼ ਹੈ, ਵਧੀਆ ਚੀਜ਼, ਵਧੀਆ ਸੋਚ ਹੈ, ਪ੍ਰਾਪਤੀ ਹੈ, ਪ੍ਰਾਪਤੀ ਹੈ ਜੀ, ਬਿਲਕੁਲ ਬਿਲਕੁਲ।
ਹਾਂਜੀ, ਬਹੁਤ ਬਹੁਤ ਸਰ ਭਵਿੱਖ ਲਈ ਕਾਮਨਾਵਾਂ ਵੀ ਹੈ, ਦੁਆਵਾਂ ਵੀ ਹੈ, ਉਮੀਦਾਂ ਵੀ ਹੈ ਤੁਹਾਡੇ ਤੋਂ ਜੀ।
thank you ਜੀ, thank ਯੂ ਬਹੁਤ ਬਹੁਤ।
ਤੇ ਮੈਂ ਉਮੀਦ ਕਰਦਾ ਕਿ ਅਹ, ਵੀ ਜਿੰਨੇ ਸਾਡੇ ਦੇਖਣ ਵਾਲੇ ਆ ਉਹਨਾਂ ਨੂੰ ਬਹੁਤ ਚੰਗਾ ਲੱਗਿਆ ਹੋਊਗਾ ਕਿ ਮੈਂ ਉਹਨਾਂ ਦੇ ਬਹੁਤ ਸਾਰੇ ਚਹੇਤੇ ਲੀਡਰਾਂ ਦਾ, ਗਾਇਕਾਂ ਦਾ, ਪਲੇਅਰਾਂ ਦਾ, ਜੱਜ ਸਾਹਿਬਾਨਾਂ ਦਾ, ਬਹੁਤ ਸਾਰੇ ਆਪਾਂ ਕਹਿ ਸਕਦੇ ਹਾਂ ਕਿ ਲੋਕਾਂ ਦਾ ਇੱਕ ਉਹ ਸਕੂਲ ਦਿਖਾਇਆ ਜਿੱਥੋਂ ਉਹਨਾਂ ਨੇ ਉਹ ਜੋ ਅੱਜ ਹੈਗੇ ਆ ਉਹ ਬਣਨ ਲਈ ਸੁਪਨੇ ਬੁਣੇ। ਤਾਂ ਉਮੀਦ ਆ ਕਿ ਆਉਣ ਵਾਲੇ ਸਮੇਂ 'ਚ ਵੀ ਇਹ ਅਕੈਡਮੀ, ਇਹ ਪਰਿਵਾਰ ਲੋਕਾਂ ਦੇ ਜ਼ਿੰਦਗੀਆਂ ਦੇ ਵਿੱਚ ਸੁਪਨੇ ਬੀਜਦੀ ਰਹੂਗੀ। ਉਮੀਦਾਂ ਵੀ ਹੈ ਸਰ, ਦੁਆਵਾਂ ਵੀ ਹੈ ਜੀ ਬਹੁਤ ਬਹੁਤ ਬਹੁਤ। ਤੇ ਜੇ ਕਿਸੇ ਦਾ ਦਿਲ ਕਰਦਾ ਹੋਇਆ ਕਦੇ ਵਿਜ਼ਿਟ ਕਰਨ ਦਾ ਤਾਂ ਰਾਹੋਂ ਦੇ ਕੋਲ ਅਕੈਡਮੀ ਹੈ, ਬਹੁਤ ਸ਼ਾਨਦਾਰ ਮਾਹੌਲ ਆ। ਇੱਕ ਨੰਬਰ ਡਿਸਪਲੇ ਤੇ ਦੇ ਦਿੰਦੇ ਆ ਜੀ, ਉਸ ਨੰਬਰ ਤੇ ਤੁਸੀਂ ਫੋਨ ਕਰਿਓ, ਕਦੇ ਵਿਜ਼ਿਟ ਕਰਕੇ ਜਾਇਓ, ਤੇ ਜੇ ਲੱਗੇ ਕਿ ਹਾਂ ਤੁਹਾਡੇ ਬੱਚੇ ਦੇ ਸੁਪਨੇ ਬੀਜੇ ਜਾ ਸਕਦੇ ਇੱਥੇ ਤਾਂ ਸੰਪਰਕ ਕਰ ਸਕਦੇ ਆ, ਕੋਈ ਮੁਸ਼ਕਲ ਨਹੀਂ।
ਹਾਂਜੀ, ਨੰਬਰ ਪਾ ਦਿਓ।